ਤੇ ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ, ਉਹ ਪੰਜਾਬੀ ਗਾਇਕੀ ਦੇ ਵਿੱਚ ਅੱਜ ਵੀ ਧਰੂ ਤਾਰੇ ਦੇ ਵਾਂਗੂ ਚਮਕ ਰਹੇ ਨੇ, ਹਨਾ। ਕੰਠ ਦਾ ਮਤਲਬ ਇਹ ਹੈ ਕਿ ਗਲਾ।
ਗਲਾ।
ਇਹ ਨਾਂ ਕਿੱਦਾਂ ਪ੍ਰਭਾਵਿਤ ਹੋ ਕੇ ਲਿਖ ਲਿਆ ਵੀ ਇੱਕ ਤਰ੍ਹਾਂ ਦੇ ਨਾਲ ਜਿੱਥੇ ਆਪਣੀ ਆਵਾਜ਼ ਇੰਨੀ ਦਿੱਤੀ ਆ, ਨਾਂ ਤੋਂ ਹੀ ਜਾਣੀ ਕਹਿ ਲਓ ਵੀ ਪ੍ਰਭਾਵਿਤ ਕਰ ਦਿੰਦੇ ਆ ਤੁਸੀਂ।
ਜਿਹਦਾ ਕਿਸੇ ਨੂੰ ਕਿਸੇ ਨੂੰ ਮੁਖਾਤਬ ਕਰ ਰਿਹਾ ਸੀ ਕਹਿ ਕੇ ਵੀ ਮੁੰਡਾ ਇੱਕ ਤੁਹਾਨੂੰ ਸੁਣਾਉਣਾ ਬਈ ਉਹਦਾ ਕੰਠ ਬੜਾ ਸੁਰੀਲਾ।
ਹਾਂਜੀ, ਹੂੰ ਜੀ।
ਉਹ ਕਹਿੰਦੇ ਯਾਰ ਉਹਦਾ ਨਾਂ ਕੀ ਆ? ਕਹਿੰਦੇ ਹਰਵਿੰਦਰ ਕੁਮਾਰ, ਹਰਵਿੰਦਰ ਕਲੇਰ।
ਹੂੰ ਹਾਂਜੀ।
ਕਹਿੰਦੇ ਯਾਰ ਫਿਰ ਉਹਦਾ ਨਾਂ ਹੀ ਕਲੇਰ ਕੰਠ ਰੱਖ ਦਿਓ। ਤੇਰੇ ਸ਼ਹਿਰ ਨੂੰ ਸਲਾਮ ਅਸੀਂ ਕਰ ਚੱਲੇ ਆਂ, ਜੇ ਤੂੰ ਜ਼ਿੰਦਗੀ ਗੁਜ਼ਾਰ ਲਏਂਗੀ ਸਾਡੇ ਤੋਂ ਬਗੈਰ।
ਦਿਲਾਂ ਦੇ ਇਲਾਜ ਹੀ ਹੋ ਜਾਂਦੇ ਸੀ ਨਾ ਗੀਤਾਂ ਦੇ ਨਾਲ, ਜੇ ਕਹਿ ਲਓ ਸਾਈਕੋਲੋਜੀਕਲੀ ਤੁਸੀਂ ਡਾਕਟਰ ਹੋ ਐਕਚੁਅਲੀ, ਡਾਕਟਰ Kanth Kaler ਸਾਹਿਬ।
ਹਾਂ ਹਾਂ ਹਾਂ
ਤੇ
ਉਹ ਲਿਸ਼ਕਾਰਾ ਹੀ ਬਹੁਤ ਵੱਡਾ ਪ੍ਰੋਗਰਾਮ ਹੁੰਦਾ।
ਬਹੁਤ ਵੱਡਾ ਸੀ। ਹਾਂਜੀ।
ਸੋ ਉਦੋਂ ਤੋਂ ਮੈਨੂੰ ਸ਼ੋਅ ਮਿਲਣੇ ਸ਼ੁਰੂ ਹੋ ਗਏ ਤੇ ਜਿੱਥੇ ਮਤਲਬ ਜਿਹੜੇ ਮੇਰੀ ਹਾਲਾਤ ਇਦਾਂ ਦੇ ਸੀ ਉਹ ਫਿਰ ਸੁਧਰਨੇ ਸ਼ੁਰੂ ਹੋ ਗਏ। ਫਿਰ ਜਿਹੜੇ ਨਾਲ ਦੇ ਹੁੰਦੇ ਆ ਉਹਨਾਂ ਨੂੰ ਲੱਗਾ ਯਾਰ ਇਹ ਤਾਂ ਕੱਲ੍ਹ ਰੁਲਦਾ ਫਿਰਦਾ ਸੀ, ਇਹਦੇ ਤਾਂ ਹੋਲਡਿੰਗ ਲੱਗ ਗਿਆ, ਇਹ ਤਾਂ ਬੰਦਾ ਹਿੱਟ ਹੋ ਗਿਆ। ਉਹਨਾਂ ਨੇ ਕੰਨ ਭਰਨੇ ਸ਼ੁਰੂ ਕਰ ਦੇਣੇ।
ਹੂੰ
ਬਣਨੇ ਮੇਰੇ ਦੋਸਤ, ਪਰ ਮੇਰੇ ਪ੍ਰੋਡਿਊਸਰਾਂ ਨੂੰ ਜਾ ਕੇ ਕੁਝ ਹੋਰ ਕਹਿ ਦੇਣਾ, ਮੇਰੇ ਕੋਲ ਕੁਝ ਹੋਰ ਹੋ ਜਾਣਾ।
ਅੱਛਾ। ਹੂੰ ਹੂੰ
ਉਹ ਫਿਰ ਸਾਜ਼ਿਸ਼ਾਂ ਸ਼ੁਰੂ ਹੋ ਗਈਆਂ, ਉਹ ਚੱਲਦੀਆਂ ਰਹੀਆਂ। ਉਹਨਾਂ ਨੇ ਮੇਰਾ ਬਹੁਤ ਨੁਕਸਾਨ ਵੀ ਕੀਤਾ।
Indoz T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ, ਸਤਿ ਸ੍ਰੀ ਅਕਾਲ। ਮੈਂ ਦਲਜੀਤ ਸਿੰਘ ਇੱਕ ਵਾਰੀ ਫੇਰ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਸਨਮੁੱਖ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਧਾਰਮਿਕ, ਸਮਾਜਿਕ, ਸੱਭਿਆਚਾਰਕ ਹਸਤੀਆਂ ਦੇ ਨਾਲ ਮੁਲਾਕਾਤ ਕਰਵਾਉਂਦੇ ਹਾਂ, ਤੁਹਾਨੂੰ ਰੂਬਰੂ ਕਰਦੇ ਹਾਂ ਉਹਨਾਂ ਦੇ ਕੰਮਾਂ ਦੇ ਨਾਲ ਜਿਨ੍ਹਾਂ ਨੇ ਕਿ ਸਮਾਜ ਦੀ ਬਿਹਤਰੀ ਦੇ ਵਾਸਤੇ ਜਾਂ ਤੁਹਾਡਾ ਮਨੋਰੰਜਨ ਕਰਨ ਦੇ ਵਾਸਤੇ ਕੁਛ ਕੀਤਾ ਹੁੰਦਾ। ਤੇ ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ, ਉਹ ਪੰਜਾਬੀ ਗਾਇਕੀ ਦੇ ਵਿੱਚ ਅੱਜ ਵੀ ਧਰੂ ਤਾਰੇ ਦੇ ਵਾਂਗੂ ਚਮਕ ਰਹੇ ਨੇ। ਭਾਵੇਂ ਉਹਨਾਂ ਦਾ ਸਫ਼ਰ ਉੱਨੀ ਸੌ ਸਤਾਨਵੇਂ ਤੋਂ ਸ਼ੁਰੂ ਹੁੰਦਾ ਤੇ ਅੱਜ ਵੀ ਉਹ ਲਗਾਤਾਰ ਚੱਲਦਾ। ਉਹਨਾਂ ਨੇ ਜਦੋਂ ਸਫ਼ਰ ਸ਼ੁਰੂ ਕੀਤਾ ਤੇ ਉਸ ਵੇਲੇ ਕੈਸਟਾਂ ਵਾਲੀਆਂ ਰੀਲਾਂ ਚੱਲਦੀਆਂ ਸੀ ਤੇ ਅੱਜ ਸੋਸ਼ਲ ਮੀਡੀਆ ਵਾਲੀਆਂ ਰੀਲਾਂ ਚੱਲਦੀਆਂ, ਪਰ ਲਗਾਤਾਰ ਛਾਏ ਹੋਏ ਆ। ਉਹਨਾਂ ਦਾ ਇਹ ਕੰਮ ਦੇ ਵਿੱਚ ਕੋਈ ਗਿਰਾਵਟ ਨਹੀਂ ਆਈ, ਭਾਵੇਂ ਕਿ ਸਮਾਂ ਚੇਂਜ ਹੋ ਗਿਆ, ਪਰ ਉਹਨਾਂ ਦੀ ਆਵਾਜ਼ ਜੋ ਉਸ ਰੱਬ ਨੇ ਬਖਸ਼ੀ ਹੋਈ ਆ, ਉਹਦੇ ਨਾਲ ਅੱਜ ਵੀ ਸਰੋਤੇ ਮੰਤਰ ਮੁਗਧ ਹੋ ਜਾਂਦੇ ਆ। ਤੇ ਤੁਹਾਡੇ ਰੂਬਰੂ ਕਰਨ ਜਾ ਰਹੇ ਆ Kanth Kaler ਸਾਹਿਬ ਨਾਲ। ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਤੁਸੀਂ ਆਪਣੇ ਪ੍ਰੋਗਰਾਮ ਸਨਮੁੱਖ ਦੇ ਵਿੱਚ ਆ ਮੈਨੂੰ ਬੁਲਾਇਆ ਤੇ ਮੇਰੇ ਸਰੋਤਿਆਂ ਨਾਲ ਮੈਨੂੰ ਮੁਖਾਤਬ ਕਰਾ ਰਹੇ ਹੋ। ਤੁਹਾਡੀ ਸਾਰੀ ਟੀਮ ਦਾ ਹੀ ਬਹੁਤ ਬਹੁਤ ਸਤਿਕਾਰ, ਧੰਨਵਾਦ, thank you so much.
ਜੀ। ਤੇ Kanth Kaler ਸਾਹਿਬ ਸਾਡੇ ਨਾਲ ਹਾਜ਼ਰ ਨੇ। ਤੇ ਕੰਠ ਸਾਹਿਬ, ਜਿੱਦਾਂ ਕੰਠ ਹੈ ਨਾ, ਕੰਠ ਦਾ ਮਤਲਬ ਹੈ ਕਿ ਗਲਾ, ਤੇ ਤੁਸੀਂ ਕਹਿ ਲਓ ਕਿ ਇੱਦਾਂ ਇੱਕ ਗਾਣਾ ਵੀ ਜਿਹੜਾ ਆ ਗਾਇਕੀ ਦੇ ਨਾਲ ਹੀ ਜਿੰਨਾ ਰੱਬ ਨੇ ਸੁਰੀਲਾ ਬਖਸ਼ਿਆ ਸੀ, ਇਹ ਨਾਂ ਕਿੱਦਾਂ ਪ੍ਰਭਾਵਿਤ ਹੋ ਕੇ ਲਿਖ ਲਿਆ ਵੀ ਇੱਕ ਤਰ੍ਹਾਂ ਦੇ ਨਾਲ ਜਿੱਥੇ ਆਪਣੀ ਆਵਾਜ਼ ਇੰਨੀ ਦਿੱਤੀ ਆ, ਨਾਂ ਤੋਂ ਹੀ ਜਾਣੀ ਕਹਿ ਲਓ ਵੀ ਪ੍ਰਭਾਵਿਤ ਕਰ ਦਿੰਦੇ ਆ ਤੁਸੀਂ।
ਗਲਾ। ਮੈਂ ਇੱਦਾਂ ਕਿਤੇ ਗਾ ਰਿਹਾ ਸੀ ਮਹਿਫਲ ਦੇ ਵਿੱਚ, ਤਾਂ ਜਿਨ੍ਹਾਂ ਨੇ ਮੈਨੂੰ ਰਿਕਾਰਡ ਕੀਤਾ ਨਾ, ਮਦਨ ਜਲੰਧਰੀ ਸਾਹਿਬ, ਤੇ ਉਹਨਾਂ ਨੇ ਕਿਹਾ ਵੀ ਯਾਰ ਇਹਦਾ ਕੰਠ ਬੜਾ ਸੁਰੀਲਾ, ਜਿਹਦਾ ਕਿਸੇ ਨੂੰ ਕਿਸੇ ਨੂੰ ਮੁਖਾਤਬ ਕਰ ਰਿਹਾ ਸੀ ਕਹਿ ਕੇ ਵੀ ਮੁੰਡਾ ਇੱਕ ਤੁਹਾਨੂੰ ਸੁਣਾਉਣਾ ਬਈ ਉਹਦਾ ਕੰਠ ਬੜਾ ਸੁਰੀਲਾ।
ਹਾਂਜੀ ਹਾਂਜੀ, ਹੂੰ ਜੀ।
ਉਹ ਕਹਿੰਦੇ ਯਾਰ ਉਹਦਾ ਨਾਂ ਕੀ ਆ? ਕਹਿੰਦੇ ਹਰਵਿੰਦਰ ਕੁਮਾਰ।
ਹੂੰ ਹਾਂਜੀ।
ਹਰਵਿੰਦਰ ਕਲੇਰ। ਕਹਿੰਦੇ ਯਾਰ ਫਿਰ ਤਾਂ ਨਾਂ ਹੀ ਕਲੇਰ ਕੰਠ ਰੱਖ ਦਿਓ ਜਾਂ Kanth Kaler ਰੱਖ ਦਿਓ।
ਅੱਛਾ, ਠੀਕ ਹੈ। ਹੂੰ।
ਉਦੋਂ ਵੀ ਮੇਰਾ ਨਾਂ Kanth Kaler ਹੀ ਕੀਤਾ ਸੀ, ਲੇਕਿਨ ਜਿਹੜੀ ਮੇਰੀ ਟੇਪ ਹੋਈ ਰਿਕਾਰਡ, ਉਹ ਟੀ ਸੀਰੀਜ਼ ਕੰਪਨੀ ਨੇ ਕੀਤੀ ਸੀ। ਉਹਨਾਂ ਨੂੰ ਲੱਗਾ ਕਿ ਜਿਹੜਾ ਪੜ੍ਹਨ 'ਚ ਨਾ ਕਲੇਰ ਕੰਠ ਜ਼ਿਆਦਾ ਰਵਾਨਗੀ ਚ ਆਉਂਦਾ, Kanth Kaler ਥੋੜ੍ਹਾ ਅਟਕਦਾ।
ਜੀ।
ਉਹਨਾਂ ਨੇ ਕਲੇਰ ਕੰਠ ਛਾਪਤਾ ਤੇ ਮੇਰਾ ਨਾਂ ਫਿਰ ਕਲੇਰ ਕੰਠ ਹੀ ਕਬੂਲ ਹੋ ਗਿਆ ਨਾ, ਸਰੋਤਿਆਂ ਨੇ ਕਬੂਲ ਕਰ ਲਿਆ।
ਜੀ।
ਫਿਰ ਉਹ ਦੋ ਤਿੰਨ ਮੇਰੀਆਂ ਟੇਪਾਂ ਸੁਪਰ ਡੂਪਰ ਹਿੱਟ ਹੋ ਗਈਆਂ, ਲੋਕ ਸਾਰੇ ਸਰੋਤੇ ਮੈਨੂੰ ਕਲੇਰ ਕੰਠ ਨਾਲ ਜਾਣਦੇ ਸੀ। ਫਿਰ ਦਰਬਾਰ ਤੇ ਮੈਂ ਜਾਂਦਾ ਹੁੰਦਾ ਸੀ ਕਦੇ ਕਦੇ ਸਜਦਾ ਕਰਨ, ਸਾਡੇ ਨਕੋਦਰੀ ਬਾਬਾ ਮਰਾਦ ਸ਼ਾਹ ਜੀ ਜਗ੍ਹਾ ਹੈਗੀ ਆ, ਅਸਥਾਨ ਹੈਗਾ ਨਾ, ਤੇ ਉਹ ਸਾਈਂ ਜੀ ਨੇ ਮੈਨੂੰ ਕਿਹਾ ਇੱਕ ਵਾਰੀ, ਕਹਿੰਦੇ ਵੀ ਕਾਕਾ ਤੇਰਾ ਨਾਂ ਗਲਤ ਹੈ, ਤੇਰਾ ਨਾਂ ਤਾਂ Kanth Kaler ਸੀ।
ਹਾਂਜੀ।
ਹੁਣ ਮੈਨੂੰ ਮੈਨੂੰ ਲੱਗਾ ਇਹਨਾਂ ਨੂੰ ਕਿੱਦਾਂ ਪਤਾ।
ਹੂੰ।
ਮੈਂ ਕਿਹਾ ਜੀ ਮੈਂ ਤਾਂ ਸਾਈਂ ਸਾਰਾ ਹੀ ਗਲਤ ਆ, ਤੁਸੀਂ ਸਹੀ ਕਰ ਦਿਓ ਫਿਰ।
ਹੂੰ।
ਉਹ ਕਹਿੰਦੇ Kanth Kaler, ਤੇਰਾ ਕੰਠ ਜਿਹੜਾ ਉਹ ਆਵਾਜ਼ ਹੈ, ਕਲੇਰ ਤੇਰਾ ਗੋਤ ਆ ਜਾਂ ਤੇਰਾ ਨਾਂ, ਉਹ ਤੂੰ ਉਹਨੂੰ ਅੱਗੇ ਕੀਤਾ ਹੈ, ਤੂੰ ਕੰਠ ਨੂੰ ਅੱਗੇ ਕਰ, ਬਹੁਤ ਸੋਹਣਾ ਲੱਗੇਗਾ।
ਹੂੰ। ਜੀ। ਹਾਂ।
ਫਿਰ ਉਸ ਦਿਨ ਤੋਂ ਆਪਾਂ Kanth Kaler ਹੋ ਗਏ ਸਾਈਂ ਜੀ ਦੇ ਹੁਕਮ ਦੇ ਨਾਲ।
ਜੀ। ਤੇ Kanth Kaler ਸਾਹਿਬ, ਤੁਸੀਂ ਉੱਨੀ ਸੌ ਸਤਾਨਵੇਂ ਤੋਂ ਆਪਣਾ ਸਫ਼ਰ ਸ਼ੁਰੂ ਕਰਦੇ ਹੋ, ਹੁਣ ਤੇਰੀ ਨਿਗਾਹ ਬਦਲ ਗਈ, ਤੇ ਇੱਕ ਤਰ੍ਹਾਂ ਦੇ ਨਾਲ ਤਹਿਲਕਾ ਉਸ ਵੇਲੇ ਮੱਚ ਗਿਆ।
ਜੀ ਜੀ
ਭਾਵੇਂ ਕਿ ਉਸ ਵੇਲੇ ਯੰਗ ਜਿਹੜੀ ਜਨਰੇਸ਼ਨ ਸੀ ਉਹਨਾਂ ਦੇ ਵਿੱਚ ਕਈ ਟੁੱਟੇ ਦਿਲਾਂ ਵਾਲੇ ਹੁੰਦੇ ਆ, ਟੁੱਟੇ ਦਿਲਾਂ ਦੇ ਇਲਾਜ ਹੀ ਹੋ ਜਾਂਦੇ ਸੀ ਇਹਨਾਂ ਗੀਤਾਂ ਦੇ ਨਾਲ। ਜੇ ਕਹਿ ਲਓ ਸਾਈਕੋਲੋਜੀਕਲੀ ਤੁਸੀਂ ਡਾਕਟਰ ਹੋ ਐਕਚੁਅਲੀ, ਡਾਕਟਰ Kanth Kaler ਸਾਹਿਬ।
ਹਾਂ ਹਾਂ ਹਾਂ
ਤੇ ਇਦਾਂ ਉਹ ਜਿਹੜਾ ਵੇਲਾ ਸੀ ਜਦੋਂ ਇੱਕਦਮ ਹੀ ਪ੍ਰਸਿੱਧੀ ਮਿਲਦੀ ਹੈ, ਇੱਕਦਮ ਹੀ ਕੀ ਮਿਲ ਗਈ ਸੀ ਜਾਂ ਸਾਨੂੰ ਹੀ, ਕਿਉਂਕਿ ਸਾਨੂੰ ਤਾਂ ਉਦੋਂ ਪਤਾ ਲੱਗਾ ਵੀ ਇੱਕ ਮੁੰਡਾ ਆਉਂਦਾ ਆ ਤੇ ਆਉਂਦਾ ਹੀ ਛਾ ਜਾਂਦਾ ਆ ਦੂਰਦਰਸ਼ਨ ਦੇ ਉੱਤੇ, ਹਨਾ?
ਜੀ, ਇਦਾਂ ਹੀ ਹੋਏ ਸੀ, ਇਦਾਂ ਹੀ ਹੋਏ ਸੀ।
ਤੇ ਅੱਛਾ
ਮੈਂ ਬੜੇ ਗਰੀਬ ਪਰਿਵਾਰ ਚੋਂ ਉੱਠਿਆ। ਮੈਨੂੰ ਤਾਂ ਇਹ ਸੁਪਨਾ ਸੀ ਵੀ ਮੇਰੀ ਕੋਈ ਕੈਸਟ ਕਰੇਗਾ ਤੇ ਮੇਰੇ ਵਿੱਚ ਕੀ ਖਾਸ ਹੈ ਮੈਨੂੰ ਇਹ ਵੀ ਨਹੀਂ ਪਤਾ ਹੁੰਦਾ ਸੀ। ਉਹ ਤਾਂ ਮਦਨ ਜਲੰਧਰੀ ਸਾਹਿਬ ਨੇ ਕਿਤੇ ਮੇਰੀ ਆਵਾਜ਼ ਸੁਣ ਲਈ ਸੁਣ ਲਈ ਤੇ ਉਹਨਾਂ ਨੇ ਕੋਸ਼ਿਸ਼ ਕੀਤੀ। ਉਹਨਾਂ ਨੇ ਮੈਨੂੰ ਪਹਿਲਾਂ ਲੱਭਿਆ ਵੀ ਇਹ ਮੁੰਡਾ ਹੈ ਕਿੱਥੇ ਦਾ, ਕੀ ਕਰਦਾ।
ਜੀ।
ਜਦ ਦੇਖਿਆ ਵੀ ਇਹ ਕਾਲਜ ਪੜ੍ਹਦਾ ਹਨਾ, ਤੇ ਉਹਨਾਂ ਨੇ ਫਿਰ ਮੈਨੂੰ ਗੀਤ ਦਿੱਤੇ, ਕਹਿੰਦੇ ਆਹ ਗੀਤ ਤੂੰ ਬਣਾ ਕੇ ਦੇਖ, ਤੂੰ ਬਣਾ ਸਕਦਾ। ਮੈਂ ਉਹਦੀਆਂ ਤਰਜ਼ਾਂ ਤੁਰਜ਼ਾਂ ਬਣਾਉਂਦਾ ਰਿਹਾ, ਉਹਨਾਂ ਨੂੰ ਚੰਗੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਇੱਦਾਂ ਹੀ ਦੋ ਤਿੰਨ ਸਾਲ ਮਿਲਦੇ ਰਹੇ। ਮਿਲਣ ਤੋਂ ਬਾਅਦ ਫਿਰ ਮੇਰੀ ਜਾ ਕੇ ਕਿਤੇ ਰਿਕਾਰਡਿੰਗ ਸ਼ੁਰੂ ਹੋਈ। ਜਦੋਂ ਮੇਰੀ ਰਿਕਾਰਡਿੰਗ ਆਈ ਸੀ ਤਾਂ ਮੈਨੂੰ ਉਦੋਂ ਵੀ ਯਕੀਨ ਨਹੀਂ ਸੀ ਆ ਰਿਹਾ ਕਿ ਯਾਰ ਮੇਰੇ 'ਚ ਕੀ ਖਾਸ ਆ, ਐਡੇ ਕਲਾਕਾਰ ਹੋਰ ਗਾਉਣ ਵਾਲੇ ਨੇ ਨਾ।
ਜੀ।
ਪਰ ਉਹ ਮੇਰੀ ਟੇਪ ਪਹਿਲੇ ਦਿਨ ਹੀ ਜਦੋਂ ਮੇਰਾ ਲਿਸ਼ਕਾਰੇ ਤੇ ਗਾਣਾ ਦੂਰਦਰਸ਼ਨ ਚੱਲਿਆ, ਤੇ ਸਮਝ ਲਓ ਵੀ ਸਵੇਰ ਨੂੰ ਮੈਨੂੰ ਲੋਕਾਂ ਨੇ ਲੱਭਣਾ ਸ਼ੁਰੂ ਕਰਤਾ ਹਨਾ।
ਹਾਂਜੀ,
ਅੱਜ ਵਾਲਾ ਦੌਰ ਤਾਂ ਨਹੀਂ ਸੀ ਜਿੱਦਾਂ ਅੱਜ ਰੀਲਾਂ ਰੂਲਾਂ ਲੋਕ ਪਾਉਂਦੇ ਆ ਨਾ, ਪਰ ਲੋਕਾਂ ਨੂੰ ਉਹ ਲਿਸ਼ਕਾਰਾ ਹੀ ਬਹੁਤ ਵੱਡਾ ਪ੍ਰੋਗਰਾਮ ਹੁੰਦਾ ਸੀ।
ਹਾਂਜੀ, ਬਹੁਤ ਵੱਡਾ ਸੀ। ਹਾਂਜੀ।
ਸੋ ਉਦੋਂ ਤੋਂ ਮੈਨੂੰ ਸ਼ੋਅ ਮਿਲਣੇ ਸ਼ੁਰੂ ਹੋ ਗਏ ਤੇ ਜਿੱਥੇ ਮਤਲਬ ਜਿਹੜੇ ਮੇਰੇ ਹਾਲਾਤ ਇਦਾਂ ਦੇ ਸੀ ਉਹ ਫਿਰ ਸੁਧਰਨੇ ਸ਼ੁਰੂ ਹੋ ਗਏ, ਕਿਉਂਕਿ ਪਹਿਲਾਂ ਸਾਨੂੰ ਪੈਸੇ ਨਹੀਂ ਸੀ ਮੰਗਣੇ ਆਉਂਦੇ, ਸਾਨੂੰ ਪਤਾ ਨਹੀਂ ਪੈਸੇ ਕਿੰਨੇ ਮੰਗਣੇ ਆ ਸ਼ੋਅ ਦੇ।
ਹੂੰ। ਹਾਂਜੀ।
ਕਿਸੇ ਨੇ ਪੰਜ ਜਾਂ ਸੱਤ ਹਜ਼ਾਰ ਤੋਂ ਹੀ ਸ਼ੋਅ ਸ਼ੁਰੂ ਕੀਤੇ ਆ ਹਨਾ।
ਅੱਛਾ, ਭਾਵੇਂ ਇੰਨੀ ਸ਼ੋਹਰਤ ਵੀ ਮਿਲ ਗਈ ਸੀ।
ਨਾ ਹਾਂ, ਪਤਾ ਹੀ ਨਹੀਂ ਹੁੰਦਾ ਸੀ ਪੈਸੇ ਕਿੰਨੇ ਮੰਗਣੇ ਆ।
ਅੱਛਾ, ਪਤਾ ਠੀਕ ਹੈ। ਅੱਛਾ।
ਉਹ ਪੈਸੇ ਇੰਨੇ ਕੁ ਮੰਗ ਲੈਣੇ ਵੀ ਗਾਹਕ ਚਲੇ ਨਾ ਜਾਵੇ ਉੱਠ ਕੇ, ਉਹ ਜਿੰਨੇ ਕੁ ਮੰਗਣੇ ਉਹ ਸਾਜੀਆਂ ਲੈ ਜਾਣੇ, ਉਹ ਸਾਊਂਡ ਵਾਲੇ ਲੈ ਜਾਣੇ, ਪੱਲੇ ਕੁਝ ਨਹੀਂ ਰਹਿਣਾ।
ਅੱਛਾ, ਠੀਕ ਹੈ। ਹਾਂ,
ਚਲੋ ਸ਼ੁਰੂਆਤਾਂ ਜਿਹੜੀਆਂ ਹੁੰਦੀਆਂ ਉਹ 'ਚੋਂ ਸਿੱਖਦੇ ਗਏ ਬੰਦਾ ਨਾ, ਸਿੱਖਦਾ ਜਾਂਦਾ।
ਸਿੱਖਦੇ ਗਏ। ਹਾਂਜੀ।
ਅਸੀਂ ਵੀ ਇਦਾਂ ਹੀ ਸ਼ੋਅ ਕਰ ਕਰਕੇ, ਪ੍ਰੋਗਰਾਮ ਕਰ ਕਰਕੇ ਹੌਲੀ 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 ਸਿੱਖਦੇ ਗਏ ਆ। ਅੱਜ ਵੀ ਸਿੱਖੀ ਜਾ ਰਹੇ ਆ, ਕਦੇ ਉਹ ਮਨ 'ਚ ਆਇਆ ਨਹੀਂ ਹੁਣ ਬਹੁਤ ਆ ਜੀ, ਹੁਣ ਬਹੁਤ ਸਿੱਖ ਲਿਆ।
ਹਾਂਜੀ।
ਅੱਜ ਵੀ ਕਹਿੰਦੇ ਵੀ ਜ਼ਿੰਦਗੀ 'ਚ ਨਾ ਸਿਖਿਆਰਥੀ ਬਣੇ ਰਹਿਣਾ ਚਾਹੀਦਾ।
ਜੀ।
ਜਿੱਦਣ ਅਸੀਂ ਇਹ ਵਹਿਮ ਪਾ ਲਿਆ ਪਾਲ ਲਿਆ ਕਿ ਮੈਨੂੰ ਤਾਂ ਬਹੁਤ ਆਉਂਦਾ, ਉੱਦਣ ਫਿਰ ਤੁਸੀਂ ਡਾਊਨ ਹੋਣੇ ਸ਼ੁਰੂ ਹੋ ਜਾਂਦੇ ਆ।
ਜੀ।
ਸੋ ਮੇਰੇ ਮਨ 'ਚ ਇਹ ਇੱਛਾ ਰਹਿੰਦੀ ਯਾਰ ਕੁਛ ਨਾ ਕੁਛ ਹੋਰ ਸਿੱਖੀਏ, ਕੁਛ ਨਾ ਕੁਛ ਹੋਰ ਗੇਨ ਕਰੀਏ। ਤੇ ਅੱਜ ਤੱਕ ਲੱਗੇ ਆ, ਮਾਲਕ ਭਾਗ ਲਾਈ ਜਾਂਦਾ, ਰੋਟੀ ਚਲਾਈ ਜਾਂਦਾ, ਨਾਲ ਪੰਦਰਾਂ ਵੀਹ ਹੋਰ ਸਜਿੰਦੇ ਕੰਮ ਕਰਦੇ, ਉਹਨਾਂ ਦੀ ਮਾਲਕ ਨੇ ਰੋਟੀ ਚਲਾਈ ਆ।
ਜੀ।
ਸੋ ਪਤਾ ਨਹੀਂ ਸੀ ਵੀ ਹਿੱਟ ਹੋ ਜਾਂਗੇ, ਪਰ ਇਹ ਆ ਕਿ ਮਾਲਕ ਦੇ ਰੰਗ ਆ, ਮਾਲਕ ਨੇ ਜਿਹਨੂੰ ਜਿਸ ਫੀਲਡ 'ਚ ਲਿਜਾਣਾ। ਮੈਂ ਕਦੇ ਵੀ ਨਹੀਂ ਸੋਚਿਆ ਸੀ ਕਲਾਕਾਰ ਬਣਨਾ, ਕਦੇ ਮਨ 'ਚ ਨਹੀਂ। ਹਾਂ, ਇਹ ਸੀ ਕਿ ਸੰਗੀਤ ਨੂੰ ਜਾਂ ਗੀਤਾਂ ਨੂੰ ਸੁਣਨਾ, ਸੰਗੀਤ ਨੂੰ ਜਾਣਨਾ, ਇਹ ਕਿਤੇ ਨਾ ਕਿਤੇ ਆਪਣੇ ਆਪ ਮਨ ਵਿੱਚ ਇੱਕ ਚਿੰਗ ਜਿਹੀ ਉੱਠਦੀ ਸੀ।
ਜੀ।
ਮੇਰੇ ਪਰਿਵਾਰ 'ਚ ਕੋਈ ਨਹੀਂ ਗਾਉਂਦਾ।
ਅੱਛਾ।
ਉੱਦਾਂ ਮੇਰੇ ਡੈਡ ਨੂੰ ਸ਼ੌ- ਸੁਣਨ ਦਾ ਬਹੁਤ ਸ਼ੌਕ ਸੀ। ਮੇਰੇ ਚਾਚਾ ਜੀ ਹੁੰਦੇ ਸੀ, ਉਹਨਾਂ ਨੇ ਕਿਤੇ ਪਿੰਡ 'ਚ ਕੋਈ ਮੇਲਾ ਹੋਣਾ ਜਾਂ ਕਿਤੇ ਜਿਹੜੇ ਸਿੰਗਰ ਆ ਉਹਨਾਂ ਦੇ ਪਿੱਛੇ ਕੋਰਸ ਕਰਨ ਲੱਗ ਪੈਣਾ, ਯਾਨੀ ਚਿਣਗ ਜਿਹੀ ਸੀਗੀ ਅੰਦਰ। ਮੇਰੇ ਪਾਪਾ ਜੀ ਹੁਣ ਦੱਸਦੇ, ਕਹਿੰਦੇ ਜੀ ਤੇਰੇ ਮਾ ਮੇ- ਸਾਡਾ ਮਾਮਾ, ਮੇਰੇ ਪਾਪਾ ਜੀ ਦਾ ਮਾਮਾ, ਕਹਿੰਦੇ ਉਹਨੂੰ ਵੀ ਥੋੜ੍ਹਾ ਜਿਹਾ ਸ਼ੌਕ ਹੁੰਦਾ ਸੀ, ਲੇਕਿਨ ਕਲਾਕਾਰ ਕੋਈ ਨਹੀਂ ਬਣ ਸਕਿਆ।
ਹਾਂਜੀ।
ਤੇ ਮੇਰੀ ਫੈਮਿਲੀ ਦੇ ਵਿੱਚ ਪਹਿਲਾਂ ਬੁਰਾ ਮਨਾਉਂਦੇ ਸੀ ਜਦੋਂ ਮੈਂ ਗਾਉਂਦਾ ਸੀ, ਲੇਕਿਨ ਹੌਲੀ ਹੌਲੀ ਜਦੋਂ ਮੈਨੂੰ ਕਾਲਜ ਦੇ ਵਿੱਚੋਂ ਸ਼ਾਬਾਸ਼ ਮਿਲਣੀ ਸ਼ੁਰੂ ਹੋ ਗਈ, ਅਹ ਮੇਰੇ ਕੋਲ ਟਰੋਫੀ ਜਿੱਤ ਕੇ ਲਿਆਉਣੀ, ਫਿਰ ਹੌਲੀ ਹੌਲੀ ਸਹਿਯੋਗ ਹੁੰਦਾ ਗਿਆ ਤੇ ਮਾਲਕ ਨੇ ਜਿਹੜੀ ਰਾਹ ਉਹ ਆਪਣੇ ਆਪ ਇੱਧਰ ਨੂੰ ਬਣਾਤੀ ਮੇਰੀ।
ਹੂੰ। ਵਾਹ ਜੀ ਵਾਹ। ਤੇ ਜਿੱਦਾਂ ਤੁਸੀਂ ਦੱਸਿਆ ਵੀ ਇੱਕ ਤਰ੍ਹਾਂ ਨਾਲ ਸ਼ੁਰੂਆਤ ਤਾਂ ਈਜ਼ੀਲੀ ਹੋ ਗਈ, ਆਪਾਂ ਇਹ ਮੰਨ ਲੈਂਦੇ ਹਾਂ ਕਿ ਚਲੋ ਠੀਕ ਆ ਬਈ ਉਸਤਾਦ ਵਧੀਆ ਮਿਲਦੇ ਗਏ, ਪਰ ਹੁਣ ਤੱਕ ਸਫ਼ਰ ਤੁਹਾਨੂੰ ਕੀ ਲੱਗਦਾ ਵੀ ਇਦਾਂ ਹੀ ਈਜ਼ੀ ਗੋਇੰਗ ਰਿਹਾ ਦੋ ਹਜ਼ਾਰ ਪੱਚੀ ਤੱਕ?
ਹਾਂ, ਨਹੀਂ, ਈਜ਼ੀ ਨਹੀਂ, ਈਜ਼ੀ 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 ਨਹੀਂ ਕੁਝ ਹੋਇਆ ਮੇਰੇ ਲਈ।
ਇਹਦੇ ਵਿੱਚ ਕਿੱਦਾਂ ਦੀ ਕੋਈ ਰੁਕਾਵਟਾਂ ਸ਼ੇਅਰ ਜ਼ਰੂਰ ਕਰੋ। ਹੂੰ।
ਮੇਰੇ ਲਈ ਤਾਂ ਬਹੁਤ ਔਕੜਾਂ ਆਈਆਂ, ਬਹੁਤ ਔਕੜਾਂ, ਮੁਸ਼ਕਲਾਂ ਇੰਨੀਆਂ ਬਈ ਜਿੰਨੀਆਂ ਮੈਂ ਤੁਹਾਨੂੰ ਗਿਣਾਵਾਂ ਉਹ ਮੁੱਕਣੀਆਂ ਨਹੀਂ।
ਅੱਛਾ। ਹੂੰ।
ਪਹਿਲੀ ਗੱਲ ਤਾਂ ਮੇਰੇ ਕੋਲ ਕਿਰਾਇਆ ਨਹੀਂ ਹੁੰਦਾ ਸੀ। ਜੇ ਭਾਜੀ ਮਦਨ ਜੰਦੀ ਚੰਡੀਗੜ੍ਹ ਰਹਿੰਦੇ ਹੁੰਦੇ ਸੀ ਨਾ, ਉਹਨਾਂ ਮੈਨੂੰ ਕਿਤੇ ਬੁਲਾਉਣਾ ਵੀ ਤੂੰ ਚੰਡੀਗੜ੍ਹ ਆ, ਤੇ ਮੇਰੇ ਕੋਲ ਪੈਸੇ ਨਹੀਂ ਹੋਣੇ ਚੰਡੀਗੜ੍ਹ ਜਾਣ ਜੋਗੇ।
ਅੱਛਾ ਜੀ। ਹੂੰ ਹੂੰ।
ਫਿਰ ਜਿਹੜੇ ਮੇਰੇ ਕਾਲਜ 'ਚ ਮੁੰਡੇ ਪੜ੍ਹਦੇ ਹੁੰਦੇ ਸੀ ਨਾ, ਅੱਜ ਵੀ ਉਹਨਾਂ ਨਾਲ ਮੇਰੀਆਂ ਦੋਸਤੀਆਂ ਨਿਭਦੀਆਂ। ਉਹਨਾਂ ਨੇ ਪੈਸੇ ਕਰਨੇ, ਉਹ ਤੇਰੇ ਕੋਲ ਪਾਕਟ ਮਨੀ ਕਿੰਨੀ ਆ, ਰੁਪਈਆ ਦੋ ਰੁਪਈਏ ਕੱਢ ਯਾਰ, ਕਲੇਰ ਨੇ ਚੰਡੀਗੜ੍ਹ ਜਾਣਾ, ਇਹਨੂੰ ਆਪਾਂ ਭੇਜਣਾ ਯਾਰ, ਇਹਦਾ ਕੁਝ ਬਣੇ ਬੰਦੇ ਦਾ ਹਨਾ।
ਹੂੰ ਹੂੰ। ਅੱਛਾ।
ਉਹਨਾਂ ਨੇ ਮੈਨੂੰ ਪੈਸੇ ਇਕੱਠੇ ਕਰਕੇ ਦੇਣੇ। ਮੇਰੇ ਕੋਲ ਪਾਉਣ ਨੂੰ ਕੱਪੜੇ ਨਹੀਂ ਹੋਣੇ, ਕਿਸੇ ਨੇ ਕਹਿਣਾ ਤੂੰ ਯਾਰ ਮੇਰੀ ਸ਼ਰਟ ਪਾ ਜਾ, ਤੂੰ ਮੇਰੀ ਪੈਂਟ, ਮੇਰੇ ਸ਼ੂ ਪਾ ਕੇ ਚੱਲ ਜੀ, ਕੋਈ ਨਹੀਂ।
ਹੂੰ। ਹੂੰ। ਹੂੰ।
ਸੋ ਇੱਦਾਂ ਫਿਰ ਉਹ ਤੋਂ ਬਾਅਦ ਉੱਥੋਂ ਆਉਣ ਦੇ ਪੈਸੇ ਨਹੀਂ ਹੋਣੇ ਵੀ ਹੁਣ ਜਾਣਾ ਕਿੱਦਾਂ ਹਨਾ।
ਹੂੰ। ਜਾਣਾ ਕਿੱਦਾਂ? ਹੂੰ।
ਜੇ ਤਾਂ ਮਦਨ ਜੰਦੀ ਸਾਹਿਬ ਨੇ ਪੁੱਛ ਲਿਆ ਤਾਂ ਮੈਨੂੰ ਉਹਨਾਂ ਨੇ ਕਿਰਾਇਆ ਦੇ ਦੇਣਾ, ਨਾਲੇ ਮੈਨੂੰ ਡਾਂਟਣਾ, ਨਹੀਂ ਤਾਂ ਲਿਫਟ ਲੁਫਟ ਲੈ ਕੇ ਧੱਕੇ ਧੁੱਕੇ ਖਾ ਕੇ ਅਸੀਂ ਪਹੁੰਚਣਾ ਘਰਾਂ ਘਰਾਂ ਨੂੰ, ਜਾਂ ਕਈ ਵਾਰੀ ਕੋਈ ਮੇਰੇ ਨਾਲ ਦੋਸਤ ਮਿੱਤਰ ਨੇ ਚੱਲ ਜਾਣਾ।
ਹੂੰ।
ਸੋ ਇੱਦਾਂ ਦੀਆਂ ਮੁਸ਼ਕਲਾਂ, ਫਿਰ ਸਾਜ਼ਿਸ਼ਾਂ, ਜਦੋਂ ਬੰਦਾ ਥੋੜ੍ਹਾ ਜਿਹਾ ਬਣ ਜਾਂਦਾ ਕੁਛ, ਜਾਂ ਕੋਈ ਇੱਕ ਅੱਧੀ ਟੇਪ ਚੱਲ ਗਈ, ਮੇਰੀ ਪਹਿਲੀ ਟੇਪ ਸੁਪਰ ਡੂਪਰ ਹਿੱਟ ਗਈ, ਹਿੱਟ ਹੋ ਗਈ।
ਹਾਂਜੀ।
ਫਿਰ ਜਿਹੜੇ ਨਾਲ ਦੇ ਹੁੰਦੇ ਆ ਉਹਨਾਂ ਨੂੰ ਲੱਗਾ ਯਾਰ ਇਹ ਤਾਂ ਕੱਲ੍ਹ ਰੁਲਦਾ ਫਿਰਦਾ ਸੀ, ਇਹਦੇ ਤਾਂ ਹੋਲਡਿੰਗ ਲੱਗ ਗਿਆ, ਇਹ ਤਾਂ ਬੰਦਾ ਹਿੱਟ ਹੋ ਗਿਆ, ਹੁਣ ਇਹਦੀ ਇਹ ਚੰਗੇ ਲੋਕਾਂ ਨਾਲ ਹੀ ਬਹਿਣਾ ਉੱਠਣੀ ਹੋ ਗਈ, ਇਹਦੀ ਵਿਗਾੜੀਏ। ਉਹਨਾਂ ਨੇ ਕੰਨ ਭਰਨੇ ਸ਼ੁਰੂ ਕਰ ਦੇਣੇ।
ਹੂੰ।
ਬਣਨੇ ਮੇਰੇ ਦੋਸਤ, ਪਰ ਮੇਰੇ ਪ੍ਰੋਡਿਊਸਰਾਂ ਨੂੰ ਜਾ ਕੇ ਕੁਛ ਹੋਰ ਕਹਿ ਦੇਣਾ, ਮੇਰੇ ਕੋਲ ਕੁਛ ਹੋਰ ਹੋ ਜਾਣਾ।
ਅੱਛਾ। ਹੂੰ।
ਉਹ ਫਿਰ ਸਾਜ਼ਿਸ਼ਾਂ ਸ਼ੁਰੂ ਹੋ ਗਈਆਂ, ਉਹ ਚੱਲਦੀਆਂ ਰਹੀਆਂ।
ਹੂੰ।
ਉਹਨਾਂ ਨੇ ਮੇਰਾ ਬਹੁਤ ਨੁਕਸਾਨ ਵੀ ਕੀਤਾ, ਪਰ ਮੈਂ ਕਹਿੰਦਾ ਉਹ ਸਭ ਕੁਝ ਜੋ ਹੋਇਆ ਨਾ, ਉਹ ਮੇਰੇ ਚੰਗੇ ਲਈ ਹੋਇਆ, ਕਿਉਂਕਿ ਮੈਂ ਇੱਕ ਬੜੇ
ਹੂੰ।
ਸ- ਮੈਂ ਕਹਿੰਦਾ ਸਿੰਪਲ ਜਿਹਾ ਪਰਿਵਾਰ ਚੋਂ ਗਿਆ ਸੀ। ਮੈਨੂੰ ਲੱਗਦਾ ਜਿੱਦਾਂ ਦੀ ਮੇਰੀ ਸੋਚ ਆ, ਉਦਾਂ ਦੀ ਅਗਲੇ ਦੀ ਆ। ਜੋ ਮੈਂ ਕਿਸੇ ਲਈ ਸੋਚਦਾ, ਉਹ ਹੀ ਮੇਰੇ ਲਈ ਸੋਚਦਾ, ਪਰ ਇਦਾਂ ਨਹੀਂ ਸੀ। ਉਹ ਗੁੰਮਰਾਹ ਕਰਦੇ ਹੁੰਦੇ ਸੀ ਕਿਉਂਕਿ ਮੈਂ ਨਵਾਂ ਸੀ, ਮੈਨੂੰ ਪਤਾ ਨਹੀਂ ਹੁੰਦਾ ਸੀ ਨਾ। ਪਰ ਉਹਨਾਂ ਗੱਲਾਂ 'ਚ ਜਿੰਨੇ ਮੇਰੇ ਨਾਲ ਧੋਖੇ ਹੁੰਦੇ ਗਏ, ਜਿੰਨਾ ਮੇਰੇ ਨਾਲ ਅਹ, ਕੋਈ ਸਾਜ਼ਿਸ਼ ਕਰਦਾ ਸੀ ਨਾ, ਉਹਨਾਂ ਤੋਂ ਮੈਂ ਕੁਝ ਨਾ ਕੁਝ ਸਿੱਖਦਾ ਰਿਹਾ। ਮੇਰਾ ਨੁਕਸਾਨ ਹੋਏ ਜ਼ਰੂਰ, ਪਰ ਨੁਕਸਾਨ ਹੋਣ ਤੋਂ ਬਾਅਦ ਜੇ ਅੱਜ ਕੱਲ੍ਹ ਮੈਂ ਅੱਜ ਪੱਚੀ ਸਤਾਈ ਸਾਲ ਤੋਂ ਕੰਮ ਕਰਦਾ ਰਿਹਾ ਨਾ, ਉਹਦਾ ਕਾਰਨ ਵੀ ਉਹ ਆ, ਉਹ ਜਿਹੜੀਆਂ ਸਾਜ਼ਿਸ਼ਾਂ, ਉਹ ਜਿਹੜੇ ਮੇਰੇ ਖਿਲਾਫ ਸ਼ੜਯੰਤਰ ਰਚੇ ਗਏ ਜਾਂ ਉਹ ਜਿਹਨਾਂ ਨੇ ਮੇਰੇ ਨੁਕਸਾਨ ਕੀਤੇ, ਉਹਨਾਂ ਤੋਂ ਮੈਂ ਸਿੱਖਦਾ ਗਿਆ।
ਹੂੰ
ਹੁਣ ਵੀ ਜਦੋਂ ਕਿਤੇ ਮੈਨੂੰ ਕੋਈ ਸ਼ੜਯੰਤਰ ਕਰਦਾ ਮੇਰੇ ਖਿਲਾਫ ਜਾਂ ਕੋਈ ਸਾਜ਼ਿਸ਼ ਰਚਦਾ ਨਾ, ਮੈਂ ਉਹ ਸਬਰ ਨਾਲ ਸਹਿ ਲੈਂਦਾ, ਕਿਉਂਕਿ ਮੈਨੂੰ ਆਦਤ ਪੈ ਗਈ ਕਿ ਯਾਰ ਇਹ ਜਿੰਨਾ ਚਿਰ ਤੇਰੀ ਤੇਰਾ ਕਰੀਅਰ ਚੱਲਣਾ ਨਾ, ਇਹ ਚੱਲਣਾ ਹੀ ਆ। ਕਲੇਰ ਕੰਠ Kanth Kaler, ਇਹ ਚੱਲਣਾ ਹੀ ਆ, ਤਾਂ ਤੂੰ ਇਹਨੂੰ ਸਹਿਣਾ ਸਹਿਣਾ ਆ ਤੇ ਆਪਣਾ ਜਿਹੜੀ ਨਿਰੰਤਰ ਜਿਹੜੀ ਤੇਰੀ ਦੌੜ ਆ ਆਪਣੀ ਮੰਜ਼ਿਲ ਵੱਲ, ਕਿ ਚੰਗਾ ਗਾਉਣਾ, ਚੰਗਾ ਹੀ ਲੋਕਾਂ ਨੂੰ ਪੇਸ਼ ਕਰਨਾ, ਜਿਹੜੀ ਮੇਰੇ ਮੱਥੇ ਦੀ ਰੋਟੀ ਆ, ਜੋ ਮੇਰੇ ਭਾਗਾਂ ਦਾ, ਉਹ ਕੋਈ ਨਹੀਂ ਖੋਹ ਸਕਦਾ।
ਹੂੰ
ਮੇਰੀ ਮਾਂ ਕਹਿੰਦੀ ਹੁੰਦੀ ਸੀ, ਮੈਂ ਇੱਕ ਵਾਰੀ ਡੋਲ ਜਾਣਾ, ਮਾਂ ਨੇ ਕਹਿਣਾ, ਪੁੱਤ ਤੂੰ ਡੋਲਿਆ ਨਾ ਕਰ, ਤੇਰੇ ਮੁਕੱਦਰਾਂ 'ਚ ਰੱਬ ਨੇ ਸਭ ਕੁਝ ਲਿਖਿਆ। ਜੇ ਨਾ ਤੈਨੂੰ ਆਹ ਲੋਕ ਆ, ਜਿਹੜੇ ਬੱਦਲ ਆ ਨਾ, ਉਹ ਸੂਰਜ ਨੂੰ ਜ਼ਿਆਦਾ ਦੇਰ ਨਹੀਂ ਢੱਕ ਸਕਦੇ। ਉਹ ਇੱਕ ਦਿਨ ਇੱਕ ਦਿਨ ਸੂਰਜ ਜਿਹੜਾ ਉਹ ਚੜ੍ਹ ਕੇ ਰਹਿੰਦਾ ਤੇ ਬੱਦਲਾਂ ਨੂੰ ਛੱਡਣਾ ਪੈਂਦਾ।
ਜੀ।
ਸੋ ਆਪਾਂ ਵੀ ਮਾਲਕ ਦੀ ਬੜੀ ਕਿਰਪਾ ਰਹੀ ਆ, ਮਾਲਕ ਨੇ ਉਹ ਸਾਰੇ ਬੱਦਲ ਛੱਟ ਦਿੱਤੇ ਤੇ ਆਪਾਂ ਨੂੰ ਪੱਚੀ ਸਾਲ ਹੋ ਗਏ, ਸਤਾਈ ਸਾਲ ਹੋ ਗਏ ਕੰਮ ਕਰਦਿਆਂ ਨੂੰ, ਤੇ ਕਰੀ ਜਾ ਰਹੇ ਆ ਨਿਰੰਤਰ।
ਜੀ।
ਸ਼ੁਕਰ ਕਰੀਦਾ ਮਾਲਕ ਦਾ।
ਪਰ ਜਿੱਦਾਂ ਤੁਸੀਂ ਗੱਲ ਕੀਤੀ ਕਿ ਇੰਨੇ ਧੋਖੇ ਆ, ਬੰਦਾ ਅਪਸੈਟ ਹੁੰਦਾ ਸੁਭਾਵਿਕ ਆ ਕਿ ਜਦੋਂ ਇਦਾਂ ਦੀ ਹੁੰਦੀ ਆ ਚੀਜ਼, ਬੰਦਾ ਅਪਸੈਟ ਹੋ ਜਾਂਦਾ, ਸੈਡ ਹੋ ਜਾਂਦਾ ਆ, ਅ, ਬਹੁਤ ਗੱਲਾਂ ਇਦਾਂ ਸੋਚਦਾ। ਪਰ ਉਹਦਾ ਸ਼ਾਇਦ ਇਹ ਵੀ ਇਫੈਕਟ ਹੋਇਆ ਵੀ ਅੱਜ ਅ, ਤੁਹਾਨੂੰ ਮੰਨਿਆ ਜਾਂਦਾ ਵੀ ਜਿਹੜੇ ਸੈਡ Song ਦੇ ਤੁਸੀਂ ਕਿੰਗ ਹੋ, ਸੈਡ Song ਦੀ ਜਿਹੜੀ ਤੁਸੀਂ ਬਾਦਸ਼ਾਹਤ ਪਹਿਲਾਂ ਤੋਂ ਕਾਇਮ ਰੱਖੀ ਹੋਈ ਆ ਅੱਜ ਤੱਕ, ਤੇ ਉਹ ਜਿਹੜੀ ਬਾਦਸ਼ਾਹਤ ਹੈ ਸ਼ਾਇਦ ਉਹ ਸਾਡੀ ਆਵਾਜ਼ ਵਿੱਚ ਸੋਜ਼ ਦੇ ਤੌਰ ਦੇ ਉੱਤੇ ਆਉਂਦਾ ਰਿਹਾ ਵੀ ਅੰਦਰ ਜਿਹੜਾ ਗਮ ਆ ਸ਼ਾਇਦ ਉਹੀ ਨਿਕਲਦਾ। ਇੱਕ ਤਰ੍ਹਾਂ ਨਾਲ ਉਹ- ਇਹ ਵੀ ਤੁਹਾਡੇ ਲਈ ਹੋ ਸਕਦਾ ਵੀ ਬੂਨ ਹੋਵੇ।
ਜਦੋਂ ਨਾ ਤੁਸੀਂ ਉੱਦਾਂ ਦੇ ਪਰਿਵਾਰ ਦੇ ਵਿੱਚ ਜਿੱਥੇ ਜਦੋਂ ਬੰਦੇ ਨੂੰ ਸਭ ਕੁਝ ਵੀ ਮਿਲ ਜਾਵੇ ਤੇ ਥੋੜ੍ਹਾ ਜਿਹਾ ਸਬਰ ਹੋਵੇ।
ਹਾਂਜੀ।
ਜਿਹਨੂੰ ਕਹਿੰਦੇ ਸਬਰ ਆ, ਉਹਨੂੰ ਉਹਦੀ ਖਬਰ ਆ, ਤੇ ਜਿਹਨੂੰ ਖਬਰ ਨਹੀਂ ਉਹਨੂੰ ਸਬਰ ਨਹੀਂ।
ਜੀ।
ਸਬਰ ਰੱਖਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਜੇ ਮੇਰੇ 'ਚ ਸਬਰ ਨਹੀਂ, ਮੇਰੇ ਸੁਰ 'ਚ ਵੀ ਸਬਰ ਨਹੀਂ ਹੋਣਾ। ਜੇ ਮੇਰੀ ਜ਼ਿੰਦਗੀ 'ਚ ਕਾਹਲਪਨ ਹੋਊ ਨਾ, ਮੇਰੇ ਸੁਰ ਵਿੱਚ ਵੀ ਸਬਰ ਨਹੀਂ ਹੋਊਗਾ।
ਜੀ।
ਮੁਸ਼ਕਲਾਂ ਹੀ ਤੁਹਾਨੂੰ ਸਿਖਾਉਂਦੀਆਂ। ਤੇ ਮੈਂ ਕਹਿੰਦਾ ਹੁਣ ਮੈਨੂੰ ਇਹ ਲੱਗਦਾ ਕਿ ਯਾਰ ਮੁਸ਼ਕਲਾਂ, ਅਟਕਲਾਂ ਅਟਕਣਾਂ ਜਿਹੜੀਆਂ ਉਹ ਹਰ ਇੱਕ ਨੂੰ ਆਉਣੀਆਂ ਚਾਹੀਦੀਆਂ। ਜਿਹੜਾ ਮੁਸ਼ਕਲਾਂ, ਅਟਕਲਾਂ ਨੂੰ ਅਟਕੜਾਂ ਨੂੰ ਫੇਸ ਨਹੀਂ ਨਾ ਕਰਦਾ, ਉਹ ਜ਼ਿੰਦਗੀ 'ਚ ਕਿਤੇ ਨਾ ਕਿਤੇ ਡੋਲਦਾ ਰਹਿੰਦਾ। ਜਿੰਨੀਆਂ ਔਕੜਾਂ ਆਉਗੀਆਂ, ਜਿੰਨੀਆਂ ਮੁਸ਼ਕਲਾਂ ਆਉਣਗੀਆਂ, ਤੁਸੀਂ ਓਨੇ ਮਜ਼ਬੂਤ ਹੋ ਜਾਂਦੇ।
ਜੀ।
ਤੁਹਾਨੂੰ ਰੱਬ ਮਜ਼ਬੂਤ ਕਰਦਾ, ਤੁਹਾਨੂੰ ਪਰਖਦਾ ਹੁੰਦਾ ਕਿ ਇਹ ਕੱਚਾ ਘੜਾ ਤਾਂ ਨਹੀਂ, ਇਹ ਪੱਕਾ ਹੀ ਆ। ਸੋ ਕਈ ਵਾਰ ਮੇਰੇ ਪ੍ਰੋਡਿਊਸਰ ਵੀ ਜਿੱਦਾਂ ਮਦਨ ਭਾਜੀ ਹੁਣੀ, ਉਹ ਪਰਖਦੇ ਹੁੰਦੇ ਸੀ ਕਿ ਯਾਰ ਜਿੱਦਾਂ ਮੈਂ ਕੋਈ ਗਾਣਾ ਬਣਾਇਆ, ਕਹਿਣਾ ਯਾਰ ਬਹੁਤ ਸੋਹਣਾ, ਇਹਨੂੰ ਕਿਸੇ ਹੋਰ ਰੰਗ 'ਚ ਬਣਾ ਸਕਦਾ, ਹੋਰ ਰਾਗ 'ਚ? ਮੈਂ ਕਹਿਣਾ ਜੀ ਬਣਾ ਦਿੰਦਾ। ਮੈਂ ਫੇਰ ਮਿਹਨਤ ਕਰਨੀ, ਅੱਛਾ ਉਹ ਵੀ ਬ- ਵਧੀਆ ਬਣ ਜਾਣਾ। ਕਹਿਣਾ ਇਹਨੂੰ ਹੋਰ ਕਿਸੇ ਰਾਗ 'ਚ ਬਣਾ ਸਕਦਾ? ਮੈਂ ਫਿਰ ਵਾਜਾ ਚੱਕਣਾ, ਮੈਂ ਹੋਰ ਰਾਗ ਬਣਾ, ਮਤਲਬ ਉਹ ਮੈਨੂੰ ਪਰਖਦੇ ਸੀ ਵੀ ਦੌੜਦਾ ਤਾਂ ਨਹੀਂ ਇਹ ਇਹ
ਜਾਂ ਕਹਿੰਦੇ ਵੀ ਨਹੀਂ ਜੀ, ਆਹ ਤਾਂ ਬਹੁਤ ਵਧੀਆ ਆ, ਇਦੋਂ ਵਧੀਆ ਕੀ ਹੋ ਸਕਦਾ?
ਹਾਂ, ਬੰਦਾ ਕਹਿੰਦਾ ਨਹੀਂ ਜੀ ਮੈਂ ਤਾਂ ਬਹੁਤ ਮਿਹਨਤ ਕੀਤੀ ਹੈ।
ਹਾਂਜੀ।
ਸੋ ਉਹਦੇ ਵਿੱਚ ਮੈਂ ਸਿੱਖਦਾ ਗਿਆ, ਸਗੋਂ ਨਹੀਂ ਤਾਂ ਬੰਦਾ ਸਬਰ ਕਰ ਲੈਂਦਾ, ਠੀਕ ਹੈ ਯਾਰ, ਮੈਂ ਜੋ ਕਰਤਾ ਓਕੇ ਆ ਜੀ, ਮੈਂ ਤਾਂ ਹੁਣ ਜੋ ਕਰਤਾ ਉਹੀ ਆ ਜੀ ਫਾਈਨਲ।
ਜੀ।
ਪਰ ਨਹੀਂ, ਜਿੱਦਾਂ ਕਿਸੇ ਨੇ ਕਹਿਣਾ ਕਰ ਲੈਣਾ। ਹੁਣ ਉਹ ਜਦੋਂ ਤਿੰਨੇ ਸੁਣਨੀਆਂ ਫੇਰ ਲੱਗਣਾ ਕਿ ਨਹੀਂ, ਜਦੋਂ ਚਾਰ ਬੰਦਿਆਂ ਨੇ ਸੁਣਨਾ ਕਹਿਣਾ ਆਹ ਬਹੁਤ ਵਧੀਆ ਯਾਰ, ਆਹ ਉਹ ਬਣੀ ਉਹੀ ਪਹਿਲੀ ਹੁੰਦੀ ਹੈ ਜਿਹੜੀ ਰੂਹ ਨਾਲ ਬਣੀ ਆ।
ਜੀ। ਹਾਂਜੀ, ਹਾਂ ਹਾਂ
ਦੂਜਾ ਤਾਂ ਮਜਬੂਰੀ 'ਚ ਬਣੀ ਆ ਵੀ ਕਹਿ ਦਿੱਤਾ ਵੀ ਮੇਰੇ ਇਹ ਤੇਰਾ ਇਮਤਿਹਾਨ ਆ।
ਹਾਂ ਜੀ।
ਸੋ ਆਪਾਂ ਇਦਾਂ ਦੇ ਇਮਤਿਹਾਨ ਜਿਹੜੇ ਉਹ ਪਾਸ ਕਰਦੇ ਗਏ, ਸਬਰ ਰੱਖਿਆ ਤੇ ਸਬਰ ਦਾ ਫਲ ਮਿੱਠਾ ਹੁੰਦਾ, ਮਾਲਕ ਨੇ ਭਾਗ ਲਾਏ।
ਜੀ। ਤੇ ਹੁਣ ਤੇਰੀ ਨਿਗਾਹ ਬਦਲ ਗਈ, ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ, ਇਹ ਵੀ ਸ਼ਾਇਦ ਕੰਟੈਂਟ ਕੰਟੈਂਟ ਜਿਹੜਾ ਆ ਇਹ ਬਹੁਤ ਜ਼ਰੂਰੀ ਆ ਤੇ ਮੌਕੇ ਦੀ ਨਜ਼ਾਕਤ ਦੇ ਅਨੁਸਾਰ ਉਹਨਾਂ ਦਿਨਾਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਦਿਲ ਨੂੰ ਤਸੱਲੀ ਦੇਣੀ ਆ ਵੀ ਚੱਲ ਜੇ ਹੁਣ ਤੇਰੀ ਨਿਗਾਹ ਹੀ ਬਦਲ ਗਈ ਆ ਤਾਂ ਠੀਕ ਆ, ਹਨਾ।
ਹਾਂ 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 ਹਾਂ
ਤੇ ਇਹ ਜਿਹੜਾ ਕੰਟੈਂਟ ਸੀ, ਇਹ ਜਿੱਦਾਂ ਤੁਸੀਂ ਦੱਸਿਆ ਆ ਵੀ ਤੁਹਾਡਾ ਪਿਛੋਕੜ ਜਿਹੜਾ ਆ ਕੋਈ ਇੱਦਾਂ ਦਾ ਹੈਲਪਰ ਨਹੀਂ ਸੀ, ਨੋ ਡਾਊਟ, ਜੇ ਕਿ ਤੁਸੀਂ ਜਿਹੜਾ ਆਪੇ ਹੀ ਆਪ ਸਿੱਖਿਆ, ਫਿਰ ਕੰਟੈਂਟ ਵੀ ਆਪੇ ਹੀ ਦੇਖਦੇ ਸੀ, ਕਿਉਂਕਿ ਇਹੀ ਤਾਂ ਮੇਨ ਚੀਜ਼ ਆ ਕਿ ਮੈਂ ਗਾਉਣਾ ਤਾਂ ਆਉਂਦਾ ਆ ਪਰ ਕੀ ਗਾਉਣਾ ਆ ਇਹ ਕਿੱਥੋਂ ਸਲਾਹ ਲੈਂਦੇ ਸੀ?
ਹਾਂ ਉੱਦਾਂ ਉੱਦਾਂ ਜਿੱਦਾਂ ਮੇਰੇ ਨਾਲ ਮੈਂ ਦੱਸਿਆ ਨਾ, ਮਦਨ ਜਲੰਧਰੀ ਸਾਹਿਬ ਤੋਂ ਸ਼ੁਰੂ ਤੋਂ ਜੁੜੇ, ਹੁਣ ਤੱਕ ਜੁੜੇ ਆ ਨਾ, ਤੇ ਉਹਨਾਂ ਦੀ ਸਲਾਹ ਲੈ ਲਈਦੀ ਸੀ।
ਹਾਂਜੀ। ਹੂੰ।
ਇਹ ਜਿਹੜਾ ਗੀਤ ਲਿਖਿਆ ਸੀ ਹੁਣ ਤੇਰੀ ਨਿਗਾਹ ਬਦਲ ਗਈ, ਉਹਨਾਂ ਦੇ ਕਿਸੇ ਮਿੱਤਰ ਦਾ ਹੀ, ਕੁਮਾਰ ਧਾਲੀਵਾਲ, ਉਹਨਾਂ ਦਾ ਲਿਖਿਆ ਹੋਇਆ ਸੀ।
ਅੱਛਾ। ਅੱਛਾ।
ਤੇ ਇਦਾਂ ਜਿਹੜੇ ਚੰਗੇ ਚੰਗੇ ਰਾਈਟਰ ਹੁੰਦੇ ਸੀ, ਹੁਣ ਰਾਈਟਰਾਂ ਨੂੰ ਰਾਈਟਰਾਂ ਨੇ ਮਿਲਣਾ ਹੀ ਆ।
ਹਾਂਜੀ।
ਉਹਨਾਂ ਨੇ ਕਹਿਣਾ ਯਾਰ ਅਸੀਂ ਨਵਾਂ ਇੱਕ ਮੁੰਡਾ Kanth Kaler ਆ, ਉਹਨੂੰ ਰਿਕਾਰਡ ਕਰਨ ਲੱਗੇ ਆ, ਯਾਰ ਉਹਦੇ ਲਈ ਗਾਣੇ ਚਾਹੀਦੇ ਆ।
ਜੀ।
ਤੇ ਉਹਨਾਂ ਨੇ ਫਿਰ ਮੇਰੀ ਆਵਾਜ਼ ਸੁਣਾਉਣੀ, ਮੇਰੀ ਵਾਕਮੈਨ 'ਚ ਉਹਨਾਂ ਨੇ ਆਵਾਜ਼ ਭਰੀ ਹੁੰਦੀ ਸੀ।
ਅੱਛਾ।
ਉਹਨਾਂ ਨੇ ਕਹਿਣਾ ਯਾਰ ਇਹਦਾ ਕੰਠ, ਉਹੀ ਗੱਲ, ਕੰਠ ਬੜਾ ਸੁਰੀਲਾ।
ਹਾਂ।
ਉਹਨਾਂ ਨੇ ਫਿਰ ਮੇਰੀ ਆਵਾਜ਼ ਦੇ ਨਾਲ ਢੁਕਵੇਂ ਪੰਜ ਸੱਤ ਗਾਣੇ ਸੁਣਾਉਣੇ, ਉਹਨਾਂ ਨੇ ਸਿਲੈਕਟ ਕਰਨੇ, ਫਿਰ ਮੈਨੂੰ ਭੇਜਣੇ, ਮੈਨੂੰ ਸੁਣਾਉਣੇ।
ਅੱਛਾ। ਹੂੰ।
ਮੈਂ ਕਹਿਣਾ ਹਾਂ ਭਾਜੀ ਆਹ ਗਾਣਾ ਮੈਨੂੰ ਬਹੁਤ ਪਸੰਦ ਆ। ਇੱਦਾਂ ਜਿਹੜਾ ਕੋਈ ਚੰਗਾ ਗਾਣਾ ਲੱਗਣਾ, ਜਿੱਦਾਂ ਹੁਣ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆ, ਤੇਰੇ ਨੈਣਾਂ ਵਰਗੇ ਨੈਣ, ਜਾਂ ਹੁਣ ਤੇਰੇ ਨਾਲ ਜੀਣਾ ਗਾਣਾ ਮੈਂ ਗਾਇਆ, ਇੱਕ ਸਾਹ ਨਾ ਦੋ ਵਾਰੀ, ਤੇਰਾ ਨਾਮ ਲਈਏ ਸੱਜਣਾ, ਇੱਕ ਮੇਰਾ ਦਿਲ ਹੈ ਨਾ।
ਹਾਂਜੀ।
ਉਹ ਗਾਣੇ ਜਿਹੜੇ ਮੈਂ ਪੜ੍ਹਦੇ ਪੜ੍ਹਦੇ ਮੇਰੇ ਦਿਲ 'ਚ ਉਤਰ ਜਾਂਦਾ ਸੀ ਨਾ, ਉਹ ਫਿਰ ਜਦੋਂ ਹਾਰਮੋਨੀਅਮ ਤੇ ਲੈ ਕੇ ਮੈਂ ਬਣਾਉਂਦਾ ਸੀ, ਉਹਨਾਂ ਨੂੰ ਕੰਪੋਜ਼ ਕਰਦਾ ਸੀ, ਤੇ ਉਹ ਵਧੀਆ ਬਣਦੇ ਸੀ।
ਅੱਛਾ।
ਜਿਹੜਾ ਤੁਹਾਡਾ ਦਿਲੋਂ ਕੁਝ ਕੰਪੋਜ਼ ਹੋਇਆ ਨਾ, ਉਹ ਫਿਰ ਤੁਹਾਡਾ ਨਹੀਂ ਰਹਿੰਦਾ, ਉਹ ਲੋਕਾਂ ਦਾ ਹੋ ਜਾਂਦਾ ਹਨਾ।
ਹਾਂ, ਲੋਕਾਂ ਦਾ ਹੋ ਜਾਂਦਾ ਬਿਲਕੁਲ। ਹੂੰ।
ਤੇ ਇਦਾਂ ਹੀ ਬਸ ਮਿਹਨਤ ਕਰਦੇ ਗਏ, ਮਿਹਨਤ ਨੂੰ ਮਾਲਕ ਜਿਹੜਾ ਨਾ ਉਹ ਕਿਸੇ ਦੀ ਵਿਅਰਥ ਨਹੀਂ ਜਾਂਦੀ, ਉਹਨੂੰ ਮਾਲਕ ਭਾਗ ਲਾਉਂਦਾ ਹੀ ਆ।
ਹੂੰ। ਹਾਂਜੀ। ਵਾਹ ਜੀ ਵਾਹ। ਤੇ ਜਿਹੜੀ ਸੰਜਮ ਦੀ ਗੱਲ ਆ ਕਿ ਸੰਜਮ ਜਿਹੜਾ ਆ ਇਹ ਬੜਾ ਜ਼ਰੂਰੀ ਆ, ਜੋ ਆਪਣੀ ਹੁਣ ਤੱਕ ਕਨਵਰਸੇਸ਼ਨ ਹੋਈ ਆ, ਪਰ ਸੰਜਮ ਜਿਹੜਾ ਆ ਉਹਦੇ ਵਿੱਚ ਇੱਕ ਗੀਤਕਾਰਾਂ ਦਾ ਜਿਹੜਾ ਸੰਜਮ ਆ ਉਹ ਸਾਨੂੰ ਲਿਖ ਕੇ ਦਿੰਦੇ ਆ, ਉਹ ਵੀ ਇੱਕ ਅਹਿਮ ਸਥਾਨ ਰੱਖਦਾ। ਤੇ ਜਦੋਂ ਵੀ ਕਿਤੇ ਗੱਲਬਾਤ ਆਪਣੀ ਵੀ ਹੁੰਦੀ ਸੀ ਵੀ ਤੁਸੀਂ ਗੀਤਕਾਰਾਂ ਨੂੰ ਵੀ ਬੜਾ ਸਤਿਕਾਰ ਦਿੱਤਾ, ਤੇ ਗੀਤਕਾਰਾਂ ਨਾਲ ਕਿੱਦਾਂ ਦੇ ਰਿਲੇਸ਼ਨ ਰਹੇ ਆ ਹੁਣ ਤੱਕ, ਜਾਂ ਕਿਉਂਕਿ ਲਗਾਤਾਰ ਪਹਿਲੇ ਦਿਨ ਤੋਂ ਜਦੋਂ ਤੁਸੀਂ ਮਦਨ ਜਲੰਧਰੀ ਸਾਹਿਬ ਦਾ ਵੀ ਨਾਂ ਲਿਆ, ਸ਼ਮਸ਼ੇਰ ਸੰਧੂ ਸਾਹਿਬ ਹੈਗੇ ਆ, ਤੇ ਹੋਰ ਵੀ ਆਪਣੇ ਮਿੰਟੂ ਹੇਅਰ ਹੋ ਗਏ, ਸੰਜੀਵ ਹੋ ਗਏ, ਇਹ ਸਾਰੇ ਜਿੰਨੇ ਕਲਾ ਗੀਤਕਾਰ ਹੈਗੇ ਆ, ਤੁਸੀਂ ਲਗਾਤਾਰ ਉਹਨਾਂ ਦੇ ਨਾਲ ਕੰਮ ਕਰਦੇ, ਕਿੱਦਾਂ ਦਾ ਇਹ ਰਿਹਾ ਸੰਪਰਕ?
ਜੀ ਬਿਲਕੁਲ। ਹਾਂਜੀ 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 ਹਾਂ। ਨਹੀਂ, ਮੈਨੂੰ ਅੱਛਾ ਲੱਗਦਾ। ਦੇਖੋ ਜਿਹੜੇ ਨਾ ਬੰਦੇ ਤੁਹਾਨੂੰ ਜਾਣ ਚੁੱਕੇ ਹੁੰਦੇ ਆ, ਜਿਹੜੇ ਤੁਹਾਡੇ ਸ਼ੁਰੂ ਤੋਂ ਨਾਲ ਤੁਰੇ ਆ, ਉਹਨਾਂ ਨੂੰ ਪਤਾ ਵੀ ਯਾਰ ਬੰਦਾ ਇਹ ਕਿੱਥੋਂ ਤੇ ਕਿੱਥੇ ਕਿੱਦਾਂ ਆਇਆ, ਤੇ ਮੈਨੂੰ ਪਤਾ ਯਾਰ ਇਹ ਮੇਰੇ ਕਿਸ ਕਿਸ ਵੇਲੇ 'ਚ ਮੇਰੇ ਨਾਲ ਖੜਦੇ ਰਹੇ ਆ ਨਾ, ਤੇ ਉਹਨਾਂ ਨਾਲ ਮੇਰੀ ਅੱਜ ਵੀ ਨਿਭਦੀ ਆ, ਚਾਹੇ ਕੋਈ ਸੁੱਖ ਹੋਵੇ, ਖੁਸ਼ੀ ਹੋਵੇ, ਗਮੀ ਹੋਵੇ, ਮੈਂ ਉਹਨਾਂ ਦੇ ਜਾਂਦਾ, ਉਹ ਮੇਰੇ ਮੇਰੇ ਘਰ ਆਉਂਦੇ ਜਾਂਦੇ ਆ ਨਾ।
ਹਾਂਜੀ। ਹੂੰ ਹੂੰ। ਹਾਂਜੀ। ਜੀ। ਹੂੰ। ਹਾਂਜੀ।
ਤੇ ਹੁਣ ਵੀ ਜਦੋਂ ਕੋਈ ਗੀਤ ਲਿਖਦੇ ਆ ਤਾਂ ਮੈਨੂੰ ਜ਼ਰੂਰ ਭੇਜਦੇ ਆ।
ਹਾਂਜੀ।
ਕੋਈ ਵੀ ਗੀਤ ਹੁੰਦਾ, ਹੋਰਾਂ ਵੀ ਚਲੋ ਉਹਨਾਂ ਨੇ ਰਾਈਟਰਾਂ ਸੌਰੀ ਸਿੰਗਰਾਂ ਦੇ ਗਾਣੇ ਭੇਜੇ ਆ, ਉਹਨਾਂ ਨੇ ਗਾਏ ਵੀ ਆ, ਪਰ ਜਦੋਂ ਉਹਨਾਂ ਨੂੰ ਲੱਗਦਾ ਯਾਰ ਆਹ ਆਹ ਕਲੇਰ ਭਾਜੀ ਗਾ ਸਕਦੇ ਆ, ਉਹ ਫਿਰ ਮੈਨੂੰ ਸਪੈਸ਼ਲ ਭੇਜਦੇ ਆ ਜਾਂ ਮੇਰੇ ਕੋਲ ਆਉਂਦੇ ਆ, ਭਾਜੀ ਆਹ ਯਾਰ ਗਾਣੇ ਲਿਖੇ ਆ ਤਾਂ ਮੈਨੂੰ ਲੱਗਦਾ ਤੁਸੀਂ ਗਾ ਸਕਦੇ।
ਹੂੰ ਹੂੰ ਹੂੰ। ਹਾਂਜੀ ਹਾਂਜੀ,
ਉਹ ਫਿਰ ਜਿਹੜਾ ਮੈਨੂੰ ਲੱਗਦਾ ਕਿ ਹਾਂ ਯਾਰ ਇਹ ਗਾਣਾ ਮੇਰੇ ਲਈ ਬਣਿਆ, ਤੇ ਮੈਂ ਉਹਨਾਂ ਕੋਲ ਲੈ ਲੈਣਾ, ਤਾਂ ਫਿਰ ਉਹ ਆਪਾਂ ਰਿਕਾਰਡ ਕਰਾ ਦਈਦਾ।
ਵਾਹ ਜੀ ਵਾਹ ਜੀ। ਤੇ ਵੈਸੇ ਤਾਂ ਇਹ ਮਾਫੀ ਆ ਕਿ ਤੁਸੀਂ ਕਿਉਂਕਿ ਕਾਫੀ ਰੁਝੇਵੇਂ ਰਹੇ ਆ, ਮੈਂ ਦੋਸਤਾਂ ਨੂੰ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਥੋੜ੍ਹੇ ਦਿਨਾਂ ਤੋਂ ਆਏ ਆ, ਪ੍ਰੋਗਰਾਮ ਇਹਨਾਂ ਦੇ ਲੱਗੇ ਆ, ਬਹੁਤ ਜ਼ਿਆਦਾ ਬਿਜ਼ੀ ਨੇ Kanth Kaler ਸਾਹਿਬ, ਤੇ ਤੁਹਾਨੂੰ ਲੱਗਦਾ ਹੀ ਆ ਕਿ ਥੱਕੇ ਥੱਕੇ ਲੱਗਦੇ ਆ ਕਿਉਂਕਿ ਸਿੱਧੇ ਫਲਾਈਟ ਤੋਂ ਹੀ ਅਸੀਂ ਇੱਥੇ ਉਤਾਰ ਲਏ ਆ। ਇਹ ਚਲੋ ਇਹਨਾਂ ਦਾ ਬੜੱਪਨ ਆ ਥੋੜ੍ਹਾ ਜਿਹਾ ਜ਼ਰੂਰ, ਕਿਉਂਕਿ ਜਿਹੜੇ ਸਾਡੇ ਦਰਸ਼ਕ ਆ ਉਹ ਜ਼ਰੂਰ ਚਾਹੁੰਦੇ ਆ ਵੀ ਕੋਈ ਪੁਰਾਣਾ ਰੰਗ ਸੁਣਾਇਆ ਜਾਵੇ, ਚਾਹੇ ਉਹ ਤੁਸੀਂ ਕਹਿ ਲਓ ਵੀ ਹੁਣ ਤੇਰੀ ਨਿਗਾਹ ਬਦਲ ਬਦਲ ਗਈ ਜਾਂ ਜਿੱਦਾਂ ਵੀ ਜੋ ਵੀ ਤੁਹਾਡਾ ਲੱਗਦਾ।
ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ, ਚਲੋ ਫਿਰ ਸੁਣਾ ਦਿੰਦਾ।
ਤਾਂ ਇਹ ਕਿਹੜਾ ਤੇਰਾ। ਹਾਂਜੀ ਹਾਂਜੀ,
ਤੇਰੇ ਸੱਜਰੇ ਸਹੇੜਿਆਂ ਦੀ ਹੋਵੇ ਸਦਾ ਖੈਰ, ਤੇਰੇ ਸ਼ਹਿਰ ਨੂੰ ਸਲਾਮ ਅਸੀਂ ਕਰ ਚੱਲੇ ਆਂ।
ਵਾਹ ਜੀ
ਜੇ ਤੂੰ ਜ਼ਿੰਦਗੀ ਗੁਜ਼ਾਰ ਲਏਂਗੀ ਸਾਡੇ ਤੋਂ ਬਗੈਰ, ਨੀ ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆਂ, ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆਂ, ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆਂ।
ਵਾਹ ਜੀ ਵਾਹ।
Thank you.
ਤੇ ਦੋਸਤੋ ਇਹ ਇਸ ਕਰਕੇ ਆ ਵੀ ਅਜੇ ਵੀ ਉਦਾਂ ਦੇ ਹੀ ਆ ਜਿੱਦਾਂ ਦੇ ਉੱਨੀ ਸੌ ਸਤਾਨਵੇਂ ਦੇ ਵਿੱਚ ਸੀ।
ਆ ਥਕਾਵਟ ਕਰਕੇ ਗਲਾ ਥੋੜਾ ਖਿੱਚਿਆ ਵੀ ਆ।
ਬਿਲਕੁਲ ਨਹੀਂ, ਮੈਂ ਪਹਿਲਾਂ ਹੀ ਇਸੇ ਕਰਕੇ ਕਹਿ ਲਿਆ ਕਿਉਂਕਿ ਮੈਂ ਤਾਂ ਦੇਖਿਆ ਤੁਹਾਨੂੰ ਕਿ ਕਾਫੀ ਥੱਕੇ ਹੋਏ ਸਿੱਧਾ ਏਅਰਪੋਰਟ ਤੋਂ ਇੱਥੇ ਆ ਗਏ ਆ, ਤੇ ਇਹ ਮੈਂ ਪਹਿਲਾਂ ਹੀ ਧੰਨਵਾਦ ਕਰ ਦਿੰਦਾ ਕਿ ਤੁਹਾਡਾ ਇਹ ਬੜੱਪਨ ਆ, ਤੇ ਅਸੀਂ ਇਸੇ ਕਰਕੇ ਬਹੁਤੀ ਮੈਂ ਕੋਸ਼ਿਸ਼ ਨਹੀਂ ਕਰਨੀ ਤੁਹਾਡੇ ਕੋਲੋਂ ਗਵਾਉਣ ਦੀ।
ਨਹੀਂ, thank you, ਕੋਈ ਗੱਲ ਨਹੀਂ।
ਪਰ ਚਲੋ ਗੱਲਾਂ ਬਾਤਾਂ ਹੋਰ ਆਪਾਂ ਕਰਦੇ ਹਾਂ ਕਿ ਜਿਹੜਾ ਇਕੱਲੇ ਤੁਹਾਡੀ ਬਾਦਸ਼ਾਹਤ ਜਿਹੜੀ ਆ ਸੈਡ Song ਦੇ ਵਿੱਚ ਬਹੁਤ ਜ਼ਿਆਦਾ, ਪਰ ਮੈਂ ਦਰਸ਼ਕਾਂ ਨੂੰ ਹੋਰ ਥੋੜ੍ਹਾ ਜਿਹਾ ਯਾਦ ਕਰਵਾਉਂਦਾ ਜਾਵਾਂ ਕਿ ਜਦੋਂ ਨਵੇਂ ਸਾਲ ਦਾ ਪ੍ਰੋਗਰਾਮ ਹੁੰਦਾ ਸੀ ਉਹਦੇ ਵਿੱਚ ਭੰਗੜੇ ਵਾਲੇ ਗਾਣੇ ਵੀ ਬਿਲਕੁਲ ਹਰ ਤਰ੍ਹਾਂ ਦਾ ਚੱਲਦਾ ਸੀ, ਤੇ ਉਹ ਜਿਹੜੇ ਉਹ ਉਹ ਵੀ ਜ਼ਰੂਰ ਐਕਸਪੀਰੀਅੰਸ ਦੱਸੋ ਵੀ ਉਦੋਂ ਨਵੇਂ ਸਾਲ ਦਾ ਜਿਹੜਾ ਪ੍ਰੋਗਰਾਮ ਆ ਤੁਹਾਡੇ ਬਿਨਾਂ ਅਧੂਰਾ ਸੀ।
ਹਾਂ, ਮੈਂ ਹਰ ਤਰ੍ਹਾਂ ਦਾ ਮੇਰੇ ਗੁਰੂ ਜੀ, ਹਾਂ
ਹੁਣ ਤਾਂ ਚਲੋ ਆ ਸੋਸ਼ਲ ਮੀਡੀਆ ਆ ਗਿਆ, ਉਸ ਵੇਲੇ ਤਾਂ ਜਿਹੜੇ ਪੰਜਾਬ ਦੇ ਟੌਪ ਜਿਹੜੇ ਪੰਜਾਬੀ ਗਾਇਕ ਹੁੰਦੇ ਸੀ ਉਹਨਾਂ ਵਿੱਚ ਤੁਹਾਡਾ।
ਹਾਂ ਉਹਨਾਂ ਦੇ ਗਾਣੇ ਹੁੰਦੇ ਸੀ। ਇਹ ਨਾ ਕੁਦਰਤਨ ਆ ਵੀ ਜਿੱਦਾਂ ਮੈਂ ਆਪਣੀ ਆਵਾਜ਼ ਨੂੰ ਉਹ ਜਾਣ ਕੇ ਨਹੀਂ ਬਣਾਉਂਦਾ ਉੱਦਾਂ ਦੀ, ਇਹ ਮੇਰੀ ਕੁਦਰਤਨ ਆ ਥੋੜੀ।
ਹਾਂਜੀ ਹਾਂਜੀ
ਜਦੋਂ ਮੈਂ ਸੈਡ ਗਾਣਾ ਗਾਉਂਦਾ ਨਾ, ਉਹ 'ਚ ਫੀਲ ਜ਼ਿਆਦਾ ਆਉਂਦੀ ਆ। ਹੁਣ ਮੇਰੇ ਰੋਮਾਂਟਿਕ ਗਾਣੇ ਜਿਹੜੇ ਉਹ ਵੀ ਬਹੁਤ ਲੋਕ ਸੁਣਦੇ ਨੇ, ਉਹ ਬਹੁਤ ਹਿੱਟ ਹੋਏ ਨੇ।
ਹਾਂਜੀ ਹਾਂਜੀ
ਤੇ ਬੀਟ ਗਾਣੇ ਮੈਂ ਬੀਬਾ ਮੁੰਡਾ ਵਿਗੜ ਗਿਆ ਤੇਰੇ ਕਰਕੇ ਨਹੀਂ, ਮਿਲਣੇ ਨਹੀਂ ਲੰਬੀ ਗੁੱਤ ਵਾਲੀਏ, ਜੱਟ ਮੁੱਲ ਤਾਰਦਾ ਹਨਾ, ਹੈਲੋ ਹੈਲੋ ਚੰਗੀ ਆ, ਉਹ ਵੀ ਸਾਰੇ ਮੇਰੇ ਹਿੱਟ ਹੋਏ ਗਾਣੇ।
ਵੀ ਹਾਂਜੀ ਹਾਂਜੀ ਬਿਲਕੁਲ।
ਮੇਰਾ ਪਹਿਲਾ ਗਾਣਾ ਬੀਟ ਹੀ ਹਿੱਟ ਹੋਇਆ ਸੀ, ਹੁਣ ਤੇਰੀ ਨਿਗਾਹ ਬਦਲ ਗਈ ਅਸੀਂ, ਉੱਤੇ ਭੰਗੜੇ ਪੈਂਦੇ ਵਿਆਹ 'ਚ ਲੋਕ ਗਾਣੇ ਲਾਉਂਦੇ ਸੀ ਨਾ।
ਅੱਛਾ, ਹਾਂਜੀ ਹਾਂਜੀ, ਵਿਆਹ 'ਚ ਪਾਉਂਦੇ ਆ ਬਿਲਕੁਲ। ਹੂੰ
ਸੋ ਇਹ ਆ ਕਿ ਪਰ ਉਦੋਂ ਬਾਅਦ ਜਦੋਂ ਮੇਰੇ ਉਹਨਾਂ ਨੇ ਗੀਤ ਸੁਣੇ, ਕੀ ਕਰੀਏ ਯਾਰ ਨਿਸ਼ਾਨੀ ਦਾ ਤੇ ਇੱਕ ਇੱਕ ਸੀਗਾ ਗਾਣਾ ਵੀ ਇੰਜ ਨਜ਼ਰਾਂ ਚੁਰਾ ਕੇ ਜਾਣਾ ਕੋਲੋਂ ਲੰਘ ਵੇ ਜਿਵੇਂ ਜਾਣਦਾ ਹੀ ਨਹੀਂ, ਉਹ ਲੋਕਾਂ ਨੂੰ ਬਹੁਤ ਪ੍ਰਭਾਵਿਤ ਕੀਤੇ।
ਹਾਂਜੀ ਜਾਣਦਾ ਹੀ ਨਹੀਂ, ਵਾਹ। ਹੂੰ।
ਉਸ ਤੋਂ ਬਾਅਦ ਫਿਰ ਨਾ ਮੇਰੇ ਸੈਡ ਗਾਣੇ ਜਾਂ ਰੋਮਾਂਟਿਕ ਗਾਣੇ ਉਹ ਸਰੋਤਿਆਂ ਨੇ ਜ਼ਿਆਦਾ ਸੁਣਨੇ ਸ਼ੁਰੂ ਕਰ ਦਿੱਤੇ।
ਜੀ।
ਤੇ ਜਦੋਂ ਫਿਰ ਜਿਹਦੀ ਜ਼ਿਆਦਾ ਡਿਮਾਂਡ ਹੋਵੇ, ਉਹ ਕੰਪਨੀਜ਼ ਵੀ ਉਹ ਫਿਰ ਤੁਹਾਨੂੰ ਉਹ ਉੱਦਾਂ ਦਾ ਰਿਕਾਰਡ ਕਰਦੇ ਆ।
ਉੱਦਾਂ ਹਾਂ।
ਪਰ ਹਰ ਐਲਬਮ 'ਚ ਅਸੀਂ ਕੋਸ਼ਿਸ਼ ਕਰਦੇ ਸੀਗੇ ਕਿ ਤਿੰਨ ਤੋਂ ਚਾਰ ਬੀਟ ਗਾਣੇ ਹੋਣ, ਇੱਕ ਅੱਧਾ ਸੋਸ਼ਲ ਹੋਵੇ, ਦੋ ਦੋ ਸੈਡ ਹੋਣ, ਦੋ ਰੋਮਾਂਟਿਕ।
ਹਾਂਜੀ।
ਉਦੋਂ ਅੱਠ ਜਾਂ ਦਸ ਗਾਣਿਆਂ ਦੀ ਟੇਪ ਹੁੰਦੀ ਸੀ ਤੇ ਰੰਗ ਸਾਰੇ ਪਾਉਂਦੇ ਸੀ, ਪਰ ਫਿਰ ਵੀ ਮੇਰੇ ਜਿਹੜੇ ਚੁਣਵੇਂ ਗਾਣੇ ਸੀ ਉਹ ਲੋਕ ਜ਼ਿਆਦਾ ਇਹ ਭਰਾਉਂਦੇ ਹੁੰਦੇ ਜਾਂ ਰੀਲਾਂ ਤੇ ਜਾਂ ਟੇਪ ਲੈਣੀ ਵੀ ਸੈਡ ਜਾਂ ਰੋਮਾਂਟਿਕ।
ਹਾਂਜੀ। ਹਾਂਜੀ। <laughs> ਬਿਲਕੁਲ, ਹਾਂਜੀ। ਸੈਡ ਜਾਂ ਰੋਮਾਂਟਿਕ।
ਹਾਂ
ਪਰ ਜਿੱਦਾਂ ਤੁਸੀਂ ਗੱਲ ਕੀਤੀ ਕਿ ਰੀਲਾਂ ਦਾ ਇੱਕ ਜ਼ਮਾਨਾ ਸੀ ਕਿ ਅੱਠ ਜਾਂ ਦਸ ਗੀਤ ਜਿਹੜੇ ਆ ਕੈਸਟ ਬਦਲਦੇ ਹੁੰਦੇ ਸੀ ਆਪਾਂ।
ਹੂੰ ਹਾਂ
ਹੁਣ ਤਾਂ ਸ਼ਾਇਦ ਜਿਹੜੇ ਜੰਪਲ ਹੈਗੇ ਆ ਹੁਣ ਦੇ ਬੱਚੇ, ਉਹਨਾਂ ਨੂੰ ਸ਼ਾਇਦ ਇਹ ਗੱਲ ਨਾ ਪਤਾ ਹੋਵੇ ਵੀ ਪੈਨਸਲਾਂ ਦੇ ਨਾਲ ਫਿਰ ਕੀ ਆਪਾਂ ਘੁਮਾਉਂਦੇ ਹੁੰਦੇ ਸੀ, ਹਨਾ, ਰਿਵਰਸ ਕਰਨ ਦਾ ਕਈ ਵਾਰੀ ਹੁੰਦਾ ਏ, ਮਜ਼ਾ ਹੀ ਹੋਰ ਸੀ।
ਹਾਂ ਨਾ ਹਾਂ, ਉਹਦਾ ਮਜ਼ਾ ਹੀ ਹੋਰ ਸੀ।
ਤੇ ਹੁਣ ਚੱਲ ਪਿਆ ਆ ਜੀ ਕਿ ਤੁਸੀਂ ਇੱਕ ਰੀਲ ਬਣਾਓ, ਰੀਲ ਦੇ ਉੱਤੇ ਹਿੱਟ ਵੀ ਹੋ ਜਾਓ।
ਹਾਂ,
Kanth Kaler ਜਿਹੜਾ ਆ ਉੱਨੀ ਸੌ ਸਤਾਨਵੇਂ ਤੋਂ ਲਗਾਤਾਰ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈਗੀ ਕਿ Kanth Kaler ਸਾਹਿਬ ਆ, ਉਹਨਾਂ ਨੂੰ ਇੱਕ ਗਾਣਾ ਸੁਣਾ ਦਿਓ ਜੀ ਇਹਨਾਂ ਦਾ ਗਾਇਆ ਹੋਇਆ। ਪਰ ਹੁਣ ਜਿਹੜਾ ਰੀਲਾਂ ਦਾ ਜ਼ਮਾਨਾ ਆ ਗਿਆ, ਤੇ ਤੁਹਾਨੂੰ ਕਿੱਦਾਂ ਲੱਗਦਾ ਆ ਕਿ ਉਹ ਜਿਹੜੇ ਅੱਠ ਦਸ ਦਾ ਜਿਹੜਾ ਗਾਣਾ ਹੁੰਦਾ ਉਹ ਜਿੱਦਾਂ ਹੁਣ ਅਸੀਂ ਤਾਂ ਕਹਿ ਸਵਾਦ ਹੀ ਵੱਖਰਾ ਸੀ, ਤੇ ਫਿਰ ਕਿੱਦਾਂ ਐਡਜਸਟਮੈਂਟ ਇੱਦਾਂ ਕੀਤੀ ਇੱਕਦਮ ਵਰਲਡ ਹੀ ਚੇਂਜ ਹੋ ਗਿਆ ਜੀ?
ਨਹੀਂ ਉਹਦਾ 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 ਸਵਾਦ ਹੀ ਵੱਖਰਾ, ਉਸ ਗੱਲ ਦਾ ਵੱਖਰਾ ਸਵਾਦ।
ਬਿਲਕੁਲ।
ਹਾਂ, ਦੇਖੋ ਇਹ ਕੁਦਰਤ ਦਾ ਵੀ ਨਿਯਮ ਹੈ ਨਾ ਕਿ ਜਿਹੜੀ ਚੇਂਜ ਆ ਹੁੰਦੀ ਰਹਿੰਦੀ ਆ।
ਹਾਂਜੀ।
ਸਿਆਣੇ ਕਹਿੰਦੇ ਹੁੰਦੇ ਸੀ ਨਾ, ਵੀਹ ਕੋਹ ਤੇ ਜਾਓ ਤੇ ਬੋਲੀ ਬਦਲ ਜਾਂਦੀ ਆ।
ਹਾਂਜੀ।
ਇੱਦਾਂ ਜਦੋਂ ਵੀਹ ਕੁ ਸਾਲ ਬਾਅਦ ਹਰ ਇੱਕ ਜਨਰੇਸ਼ਨ ਗਾਇਬ ਹੋ ਜਾਂਦਾ। ਜਨਰੇਸ਼ਨ ਹੁਣ ਦੇਖੋ ਜਿਹੜੇ ਸਾਨੂੰ ਚੋਂ ਸੁਣਨ ਵਾਲੇ, ਉਹਨਾਂ ਦੇ ਬੱਚੇ ਵੀਹ ਵੀਹ ਪੱਚੀ ਪੱਚੀ ਸਾਲ ਦੇ ਹੋ ਗਏ ਨਾ, ਉਹ ਜਨਰੇਸ਼ਨ ਚੇਂਜ ਹੋ ਗਈ।
ਹਾਂਜੀ। ਚੇਂਜ ਹੋ ਗਈ।
ਸੋ ਚੇਂਜ ਦੇ ਕਰਕੇ ਜਿਹੜੇ ਨਵੇਂ ਮੁੰਡੇ ਆਉਂਦੇ ਫਿਰ ਬੱਚੇ ਉਹਨਾਂ ਨੂੰ ਸੁਣਨ ਲੱਗ ਜਾਂਦੇ ਆ। ਸਾਨੂੰ ਨੱਬੇ ਦੇ ਦਹਾਕੇ ਦੇ ਉਹ ਸਾਨੂੰ ਵੀ ਸੁਣੀ ਜਾਂਦੇ ਆ ਨਾ, ਕਿਉਂਕਿ ਸੰਗੀਤ ਕਦੇ ਮਰਦਾ ਨਹੀਂ।
ਹਾਂਜੀ।
ਜਿਹੜਾ ਚੰਗਾ ਸੰਗੀਤ ਆ ਉਹ ਹਮੇਸ਼ਾ ਜਿਉਂਦਾ ਰਹਿੰਦਾ, ਅਤੇ ਜੇ ਉਹ ਜਿਉਂਦਾ ਨਾ ਹੁੰਦਾ ਤਾਂ ਅੱਜ ਸਾਨੂੰ ਕੋਈ ਨਾ ਪੁੱਛਦਾ।
ਹਾਂਜੀ।
ਅੱਜ ਵੀ ਜੇ ਸਾਡੇ ਗੀਤ ਸੁਣਦੇ ਆ, ਸਾਨੂੰ ਲਾਈਵ ਸ਼ੋਅ ਮਿਲਦੇ ਆ। ਮੈਂ ਤਾਂ ਸਗੋਂ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਹੁੰਦਾ ਹਮੇਸ਼ਾ ਵੀ ਜਦੋਂ ਮੈਂ ਸੁਪਰ ਡੂਪਰ ਹਿੱਟ ਸੀ ਨਾ, ਉਦੋਂ ਮੈਂ ਮਹੀਨੇ ਦੇ ਪੰਜ ਤੋਂ ਛੇ ਸ਼ੋਅ ਕਰਦਾ ਹੁੰਦਾ ਸੀ, ਵੱਧ ਤੋਂ ਵੱਧ ਪੰਜ ਤੋਂ ਛੇ।
ਤੁਸੀਂ ਹੁਣ ਵੀ ਸੁਪਰ ਹੁਪਰ,
ਅਤੇ ਹੁਣ ਅਸੀਂ ਦਸ ਤੋਂ ਬਾਰਾਂ ਵੀ ਸ਼ੋਅ ਕਰ ਲਈਦੇ
ਫੇਰ ਇਹਦਾ ਮਤਲਬ ਕੀ ਆ? ਹੁਣ ਇਹ ਤੋਂ ਉੱਤੇ ਸੁਪਰ ਡੁਪਰ ਤੋਂ ਉੱਪਰਲਾ ਹੁਣ ਪਤਾ ਨਹੀਂ ਸ਼ਬਦ ਕੀ ਆ।
ਸੋ ਇੱਦਾਂ ਨਾ ਵੀ ਕਿਉਂਕਿ ਜਿਹੜੇ ਬੰਦੇ ਲਾਈਵ ਗਾਉਣ ਵਾਲੇ ਨਾ, ਸਾਡੀ ਟੇਪ ਆਵੇ ਨਾ ਆਵੇ, ਪੰਜ ਸਾਲ ਨਾ ਆਵੇ, ਦੋ ਸਾਲ ਨਾ ਆਵੇ, ਉਹ ਸਰੋਤਿਆਂ ਨੂੰ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਸਾਡਾ ਲਾਈਵ ਸ਼ੋਅ ਦੇਖ ਕੇ ਸਾਨੂੰ ਲਾਈਵ ਸ਼ੋਅ ਬੁੱਕ ਹੁੰਦੇ ਆ।
ਹੂੰ। ਹਾਂਜੀ। ਹਾਂਜੀ।
ਅਤੇ ਜ਼ਿੰਦਗੀ 'ਚ ਚੱਲਣੇ ਲਾਈਵ ਸ਼ੋਅ ਹੁੰਦੇ ਆ, ਜਿੱਥੋਂ ਤੁਹਾਡਾ ਰੋਟੀ ਰੋਜ਼ੀ ਚੱਲਦਾ ਹੈ ਨਾ।
ਜੀ।
ਅਤੇ ਟੇਪਾਂ ਤਾਂ ਚਲੋ ਆਈਆਂ ਚਲੇ ਗਈਆਂ, ਆਈਆਂ ਚਲੇ ਗਈਆਂ, ਪਰ ਉਹ ਵੀ ਲੋਕਾਂ ਨੇ ਸਾਡੀਆਂ ਟੇਪਾਂ ਤਾਂ ਕਈ ਵਾਰੀ ਅੱਜ ਵੀ ਜਦੋਂ ਲੋਕ ਰੀਲਾਂ ਪਾਉਂਦੇ ਨਾ, ਲੋਕਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਡੈਕ ਦੇ ਵਿੱਚ, ਅਜੇ ਵੀ ਸੁਣਦੇ ਕੋਈ।
ਅੱਛਾ।
ਉਹਦਾ ਇੱਕ ਸਵਾਦ ਹੀ ਵੱਖਰਾ ਸੀ। ਦੇਖੋ ਉਦੋਂ ਪ੍ਰੋਡਿਊਸਰ ਬਹਿੰਦਾ ਸੀ, ਸਾਰੇ ਰਾਈਟਰ ਬਹਿੰਦੇ ਸੀ, ਮਿਊਜ਼ਿਕ ਡਾਇਰੈਕਟਰਾਂ ਨੇ ਆ ਕੇ ਬਹਿ ਜਾਣਾ, ਉਹਨੇ ਇੱਕ ਸਾਡੇ ਗਾਣੇ ਸੁਣਨੇ, ਕੁਛ ਕੋਈ ਆਪ ਬਣਾ ਕੇ ਦੇਣਾ, ਕਹਿਣਾ ਯਾਰ ਇੱਥੋਂ ਮੈਂ ਇੱਦਾਂ ਕਰਤਾ ਹੈ ਨਾ, ਕੁਛ ਅਸੀਂ ਬਣਾਉਣੇ ਗਾਣੇ।
ਹਾਂਜੀ। ਹਾਂ।
ਵੈਸੇ ਜਿੰਨੀਆਂ ਕੁ ਹੁਣ ਤੱਕ ਮੇਰੀਆਂ ਟੇਪਾਂ ਆਈਆਂ, ਉਹ ਲਗਭਗ ਨੱਬੇ ਪਰਸੈਂਟ ਮੇਰੀਆਂ ਕੰਪੋਜੀਸ਼ਨਾਂ, ਕੁਝ ਮੇਰੇ ਗੁਰੂ ਜੀ ਦੀਆਂ, ਕੁਝ ਜਿੱਦਾਂ ਕਈ ਵਾਰੀ ਮਿਊਜ਼ਿਕ ਡਾਇਰੈਕਟਰ ਕੋਈ ਹੁੰਦਾ ਸੀ, ਉਹਨੇ ਸਲਾਹ ਦੇ ਦੇਣੀ ਨਾ।
ਅੱਛਾ ਜੀ। ਅੱਛਾ।
ਉਦੋਂ ਇੱਕ ਟੀਮ ਵਰਕ ਹੁੰਦਾ ਸੀ, ਪ੍ਰੋਡਿਊਸਰ ਨੇ ਵੀ ਕੋਲ ਬਹਿਣਾ, ਰਾਈਟਰ ਵੀ ਸਾਰੇ ਆਉਣੇ।
ਹੂੰ ਹੂੰ
ਕਿਸੇ ਦਿਨ ਕਿਸੇ ਰਾਈਟਰ ਨਾਲ ਤੁਸੀਂ ਮੀਟਿੰਗ ਕਰ ਰਹੇ ਆ।
ਯਾਨੀ ਕਿੰਨੇ ਕੁ ਦਿਨ ਲੱਗ ਜਾਂਦੇ ਸੀ ਇਹ ਸਾਰੇ ਪ੍ਰੋਸੀਜਰ 'ਚ?
ਉਦੋਂ ਤਾਂ ਮਹੀਨਾ ਮਹੀਨਾ ਲੱਗ ਜਾਂਦਾ ਸੀ, ਮਹੀਨਾ ਮਹੀਨਾ ਸੈਟਿੰਗਾਂ ਨੂੰ, ਫਿਰ ਉਹ ਸਾਰੇ ਗਾਣੇ ਫਾਈਨਲ ਕਰਨੇ।
ਅੱਛਾ। ਹੂੰ
ਪਹਿਲਾਂ ਤਾਂ ਦੇਖੋ ਸੌ ਗਾਣੇ ਚੋਂ ਵੀਹ ਗਾਣੇ ਕੱਢਣੇ, ਫਿਰ ਵੀਹਾਂ ਚੋਂ ਅੱਠ ਕੱਢਣੇ, ਹਨਾ, ਫਿਰ ਉਹ ਰਿਕਾਰਡ ਹੋਣੇ।
ਇੱਕ ਦੇਖਣਾ। ਹਾਂਜੀ। ਹਾਂ।
ਸੋ ਇਦਾਂ ਹੁੰਦਾ ਸੀ।
ਹੂੰ
ਹੁਣ ਤਾਂ ਗਾ ਕਿਤੇ ਰਿਹਾ ਕੋਈ ਬੰਦਾ, ਵਜਾ ਕਿਤੇ ਰਿਹਾ।
ਤੇ ਨਹੀਂ, ਹੁਣ ਤਾਂ ਆਟੋ ਟਿਊਨਿੰਗ ਨਾਲ ਸੈਟਿੰਗ ਜੀ ਹੋ ਜਾਂਦੀ ਆ ਨਾ, ਹੁਣ ਤਾਂ ਉਦਾਂ ਦਾ ਹੈ ਹੀ ਨਹੀਂ।
ਹੁਣ ਤਾਂ ਬੰਦਾ ਇਦਾਂ ਗਾਣਾ ਦੇਖ ਕੇ ਗਾ ਕੇ ਚੱਲ ਜਾਂਦਾ। ਉਹ ਕਹਿੰਦਾ ਜੀ ਤੁਸੀਂ ਮਾੜਾ ਗਾਇਆ, ਕਹਿੰਦਾ ਕੋਈ ਨਹੀਂ ਤੂੰ ਆਪੇ ਕਰ ਲਈ ਠੀਕ, ਸੁਰ ਤੂੰ ਆਪੇ ਕਰ ਲਈ ਨਾ।
ਹਾਂਜੀ। ਇਹ ਗੱਲ ਨਹੀਂ, ਠੀਕ ਆ।
ਉਹ ਸੌਖਾ ਹੋ ਗਿਆ, ਈਜ਼ੀ ਹੋ ਗਿਆ।
ਹਾਂਜੀ, ਹਾਂ ਹਾਂ।
ਸਾਡੇ ਵਾਰੀ ਤਾਂ ਇਦਾਂ ਸੀ ਕਿ ਮੈਂ ਸਿੰਗਲ ਟਰੈਕ ਰਿਕਾਰਡਿੰਗ ਕੀਤੀ ਹੈ ਕਿ ਸਾਰੇ ਸਾਜੀ ਵਜਾ ਰਿਹਾ, ਮੈਂ ਗਾ ਰਿਹਾ, ਇੱਕ ਬੰਦਾ ਗਲਤ ਹੋਇਆ, ਚੱਲ ਦੁਬਾਰਾ।
ਅੱਛਾ। ਹੂੰ ਦੁਬਾਰਾ ਤੋਂ, ਹਾਂ।
ਮਤਲਬ ਉਹ ਕਿੰਨਾ ਮੁਸ਼ਕਲ ਸੀ। ਕਈ ਵਾਰੀ ਇੱਕ ਦਿਨ 'ਚ ਮਸੀਂ ਇੱਕ ਗਾਣਾ ਹੀ ਰਿਕਾਰਡ ਹੁੰਦਾ ਸੀ, ਤੁਹਾਨੂੰ ਤੀਹ ਵਾਰੀ ਚਾਲੀ ਵਾਰੀ ਗਾਉਣਾ ਪੈਂਦਾ ਸੀ।
ਹੂੰ ਅੱਛਾ ਜੀ। ਵਾਹ ਜੀ।
ਕੋਈ ਕਦੀ ਵਾਜੇ ਵਾਲਾ ਪੀਸ ਭੁੱਲ ਗਿਆ, ਕਦੇ ਕੋਈ ਫਲੂਟ ਵਾਲਾ ਭੁੱਲ ਗਿਆ, ਕਦੇ ਲਾਈਟ ਚੱਲ ਗਈ, ਹਨਾ।
ਹੂੰ
ਅੱਜ ਕੱਲ੍ਹ ਦੇ ਵੱਡੇ ਵੱਡੇ ਜਨਰੇਟਰ ਆ ਗਏ, ਉਦੋਂ ਕਈ ਵਾਰੀ ਉਹ ਸਟੂਡੀਓ 'ਚ ਜਨਰੇਟਰ ਵੀ ਨਹੀਂ ਹੁੰਦਾ ਸੀ।
ਹੂੰ ਹੂੰ ਹਾਂਜੀ ਹਾਂਜੀ ਹਾਂ
ਸੋ ਉਦੋਂ ਕੰਮ ਬਹੁਤ ਔਖਾ ਸੀ, ਹੁਣ ਤਾਂ ਬਹੁਤ ਈਜ਼ੀ ਹੋ ਗਿਆ।
ਹਾਂ, ਭਾਵੇਂ ਔਖਾ ਸੀ, ਪਰ ਜਿੱਦਾਂ ਇਹ ਕਿਹਾ ਜਾਂਦਾ ਕਿ ਜਿਹੜੀ ਸੰਗੀਤ ਆ ਇਹ ਰੂਹ ਦੀ ਖੁਰਾਕ ਆ, ਕਿ ਜਿਹੜੀ ਸਾਨੂੰ ਜਿੱਦਾਂ ਤੁਸੀਂ ਗੱਲ ਕਰਦੇ ਆ ਕਿ ਸੈਡ Song ਦੀ ਜਿਹੜੀ ਗੱਲ ਆ, ਇਹ ਰੂਹ ਦੀ ਖੁਰਾਕ ਸੀ, ਤਾਂ ਹੀ ਉਹ ਗਾਣੇ ਚੱਲਦੇ ਸੀ।
ਚੱਲਦੇ ਸੀ।
ਭੰਗੜੇ ਜਦੋਂ ਆਉਂਦਾ ਸੀ, ਭੰਗੜੇ ਦਾ ਤੁਹਾਡੇ ਅਸੀਂ ਗਾਣਿਆਂ ਦੇ ਉੱਤੇ ਭੰਗੜੇ ਹੀ ਪਾਉਂਦੇ ਰਹੇ। ਪਰ ਇਹ ਵੀ ਤੁਹਾਨੂੰ ਸ਼ਾਇਦ ਬਹੁਤ ਵਧੀਆ ਲੱਗਣਾ ਸੁਣ ਕੇ ਵੀ ਇੱਥੇ ਦੇ ਜਿਹੜੇ ਬੋਰਨ ਆ ਬੱਚੇ, ਅਸੀਂ ਆਪ ਇੱਥੇ ਦੇਖਿਆ ਕਿ ਤੁਹਾਡੇ ਜਿੱਦਾਂ ਗਾਣੇ, ਕਿਉਂਕਿ ਸਾਡੇ ਤੇ ਇੰਟਰਸਟ ਉਹੀ ਆ ਨੱਬੇ ਦੇ ਦਹਾਕੇ ਵਾਲੇ, ਉਹ ਜਿਹੜੇ ਜਦੋਂ ਬੱਚੇ ਸੁਣਦੇ ਆ ਉਹ ਇਹ ਨਹੀਂ ਕਹਿੰਦੇ ਵੀ ਇਹ ਬੰਦ ਕਰੋ।
ਹੂੰ ਹੂੰ ਹੂੰ
ਇਹਦਾ ਮਤਲਬ ਕੀ ਆ, ਭਾਵੇਂ ਉਹਨਾਂ ਨੂੰ ਕਈ ਵਾਰੀ ਸ਼ਬਦਾਵਲੀ ਸਮਝ ਨਹੀਂ ਲੱਗਦੀ, ਪਰ ਉਹ ਮਿਊਜ਼ਿਕ ਦੇ ਵਿੱਚ ਸ਼ਾਇਦ ਉਹ ਇੰਨੀ ਮਿਹਨਤ ਹੀ ਇੰਨੀ ਕੀਤੀ ਉਹ ਸੀ ਕਿ ਉਹ ਮਿਊਜ਼ਿਕ ਅੱਜ ਵੀ ਜਿਹੜਾ ਆ ਟੱਚ ਕਰਦਾ,
ਹਾਂ ਹਾਂ ਜਦ ਮੈਂ ਉਹੀ ਕਹਿੰਦਾ ਵੀ ਜਿਹੜਾ ਮਿਊਜ਼ਿਕ ਚੰਗਾ ਮਿਊਜ਼ਿਕ ਹੈ ਨਾ, ਚੰਗੀ ਕੰਪੋਜੀਸ਼ਨ ਆ, ਉਹ ਕਿਤੇ ਨਾ ਕਿਤੇ ਤੁਹਾਨੂੰ ਟੱਚ ਕਰਦੀ ਹੈ।
ਟੱਚ ਕਰਦੀ ਆ।
ਹੁਣ ਅਸੀਂ ਹੋਟਲ 'ਚ ਗਏ ਤੇ ਉੱਥੇ ਉਹ ਇੱਕ ਚੀਨਾ ਆ ਗਿਆ ਜਿਹੜਾ ਮੈਨੇਜਰ ਸੀ, ਉਹਨੂੰ ਨਾਲ ਦਿਆਂ ਦੱਸ ਦਿੱਤਾ ਕਿ ਇਹ ਫੇਮਸ ਪਰਸਨੈਲਿਟੀ ਆ, ਸਿੰਗਰ ਹੈ।
ਹਾਂਜੀ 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 ਹੂੰ
ਉਹ ਕਹਿੰਦਾ ਅੱਛਾ ਤੁਸੀਂ ਦੱਸੋ ਯਾਰ ਵੀ ਮੈਨੂੰ ਬੜੀ ਖੁਸ਼ੀ ਵਾਲੀ ਗੱਲ ਆ। ਕਹਿੰਦਾ ਫੇਮਸ ਹੈ? ਉਹ ਕਹਿੰਦੇ ਬਹੁਤ ਫੇਮਸ ਹੈ, ਇੰਡੀਆ 'ਚ ਇਕੱਲਾ ਇਕੱਲਾ ਇਹਨਾਂ ਨੂੰ ਜਾਣਦਾ।
ਹਾਂਜੀ
ਕਹਿੰਦਾ ਅੱਛਾ ਜੀ।
ਹਾਂ ਹੂੰ
ਉਹਨੇ YouTube ਤੇ ਨਾਮ ਪਾਇਆ ਤੇ ਮੇਰਾ ਗਾਣਾ ਕੱਢ ਲਿਆ।
ਹੂੰ
ਉਹ ਇੱਕ ਮੇਰਾ ਦਿਲ ਗਾਣਾ ਚੱਲਿਆ, ਅਸੀਂ ਗੱਲਾਂ ਕਰੀ ਗਏ। ਉਹ ਬੰਦਾ ਗਾਣਾ ਪੂਰਾ ਦੇਖ ਕੇ ਹਟਿਆ, ਕਿਉਂਕਿ ਉਹਨੂੰ ਬੋਲੀ ਨਹੀਂ ਸਮਝ ਆ ਰਹੀ, ਲੇਕਿਨ ਉਹਨੂੰ ਸੁਰ ਸਮਝ ਆ ਰਿਹਾ ਸੀ।
ਸਰ ਸਮਝ, ਹਾਂ।
ਉਹਨੇ ਕਿਹਾ very nice singing, but touching singing ਉਹ ਕਰ ਰਿਹਾ, ਜਦ ਕਿ ਉਹਨੂੰ ਮੇਰੀ ਕੋਈ ਭਾਸ਼ਾ ਨਹੀਂ ਆਉਂਦੀ।
ਹੂੰ ਹੂੰ ਹਾਂ। ਭਾਸ਼ਾ ਨਹੀਂ ਆਉਂਦੀ, ਹੂੰ
ਸੋ ਜਿਹੜਾ ਸੰਗੀਤ ਆ ਨਾ, ਉਹ ਤੁਹਾਡੇ ਕੰਨ ਰਸ ਤੁਹਾਡੇ ਦਿਲ ਤੱਕ ਉਤਰਦਾ।
ਇਹਦੀ ਕੋਈ ਭਾਸ਼ਾ ਨਹੀਂ।
ਹਾਂ, ਤੇ ਮੈਂ ਹੈਰਾਨ ਹੋ ਗਿਆ ਦੇਖ ਕੇ।
ਹਾਂ। ਵਾਹ ਜੀ।
ਮੈਂ ਕਿਹਾ ਯਾਰ ਇਹ ਬੰਦੇ ਨੂੰ ਨਾ ਮੇਰੀ ਲੈਂਗੁਏਜ ਆਉਂਦੀ ਆ, ਨਾ ਸਾਡੇ ਮਿਊਜ਼ਿਕ ਦਾ ਪਤਾ, ਪਰ ਉਹ ਉਹ ਸਾਰੇ ਕਰਨ ਯਾਰ ਇਹ ਤਾਂ ਇਹ ਤਾਂ ਗੱਲ ਹੀ ਨਹੀਂ ਸੁਣ ਰਿਹਾ ਸਾਡੀ।
ਹੂੰ
ਉਹ ਪੂਰਾ ਗਾਣਾ ਸੁਣ ਕੇ ਉਹਨੇ ਫਿਰ ਆਪਣਾ ਕੋਈ ਵਿਊ ਦਿੱਤਾ।
ਵਾਹ ਜੀ।
ਸੋ ਮੈਨੂੰ ਲੱਗਦਾ ਕਿ ਸੰਗੀਤ ਜਿਹੜਾ ਨਾ, ਉਹ ਜਿਹੜਾ ਚੰਗਾ ਨਾ, ਉਹ ਤਾਂ ਤੁਸੀਂ ਜੇ ਜਿਹੜੀ ਧੁਨ ਵੀ ਅਸੀਂ, ਮੈਂ ਗੱਲ ਕਰਦਾ ਹੁੰਦਾ ਅਕਸਰ, ਜਿਹੜਾ ਸ਼ਬਦ ਵੀ ਪਕੜਨਾ ਉਹ ਵੀ ਇੱਕ ਧੁਨ ਆ, ਹਨਾ।
ਹੂੰ ਬਿਲਕੁਲ
ਇਹ ਸੰਗੀਤ ਜਿਹੜਾ, ਸੰਗੀਤ ਦੇ ਵਿੱਚ ਲੋਕਾਂ ਨੇ ਰੱਬ ਨੂੰ ਪਾ ਲਿਆ, ਤੇ ਜਿਹੜਾ ਸੰਗੀਤ ਤੁਹਾਡੇ ਦਿਲ ਤੱਕ ਨਾ ਪਹੁੰਚੇ ਉਹ ਸੰਗੀਤ ਨਹੀਂ।
ਬਿਲਕੁਲ। ਵਾਹ ਜੀ ਵਾਹ, ਵਾਹ ਜੀ ਵਾਹ। ਤੇ ਹੁਣ ਅਗਲਾ ਪ੍ਰੋਜੈਕਟ, ਜਿੱਦਾਂ ਤੁਸੀਂ ਪਹਿਲਾਂ ਰੀਲਾਂ ਦੀ ਕਦੀ ਇੱਦਾਂ ਕੋਸ਼ਿਸ਼ ਨਹੀਂ ਕੀਤੀ ਵੀ ਅਸੀਂ ਫੇਰ ਉਹੀ ਪੁਰਾਣਾ ਇੱਕ ਇੱਦਾਂ ਦਾ ਕੁਛ ਕਰੀਏ, ਜਾਂ ਫਿਊਚਰ ਦੇ ਪਲਾਨ ਬਾਰੇ ਦੱਸੋ ਜ਼ਰੂਰ।
ਨਹੀਂ, ਹੁਣ ਕਰ ਰਹੇ ਆ ਜੀ।
ਅੱਛਾ।
ਮੇਰੀ ਬੜੀ ਇੱਛਾ ਸੀਗੀ ਤੇ ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਲੇਜ਼ੀ ਹੋ ਗਿਆ, ਮੈਂ ਕਿਹਾ ਯਾਰ ਦੌਰ ਜਿਹਾ ਇੱਦਾਂ ਦਾ ਚੱਲ ਪਿਆ, ਪਤਾ ਨਹੀਂ ਕਿੱਦਾਂ ਦੇ ਗਾਣੇ ਚੱਲੀ ਜਾਂਦੇ ਆ, ਹਨਾ, ਵੀ ਕੀ ਕਰਨਾ, ਛੱਡੋ।
ਹੂੰ ਹੂੰ
ਪਰ ਫਿਰ ਜਿਹੜੇ ਚਾਹੁਣ ਵਾਲੇ ਸਰੋਤੇ ਆ ਤੁਹਾਡੇ ਵਰਗੇ, ਜਿਹੜੇ ਜਿਨ੍ਹਾਂ ਨੇ ਸੁਣੇ ਆ ਸਾਡੇ ਗਾਣੇ, ਉਹਨਾਂ ਦੀਆਂ ਬਹੁਤ ਆਪਣੇ ਇੰਸਟਾਗ੍ਰਾਮ 'ਤੇ ਮੈਸੇਜ ਆਉਂਦੇ ਆ, ਫੇਸਬੁੱਕ 'ਤੇ ਮੈਸੇਜ ਆਉਂਦੇ ਆ, ਜਾਂ ਕਿਤੇ ਨਾ ਕਿਤੇ ਸਾਡਾ ਫੋਨ ਲੈ ਕੇ ਗੱਲ ਕਰਦੇ ਆ ਵੀ ਪ੍ਰੋਬਲਮ ਕੀ ਆ, ਤੁਸੀਂ ਗਾਣੇ ਕਰਦੇ ਕਿਉਂ ਨਹੀਂ, ਅਸੀਂ ਸੁਣਨ ਨੂੰ ਬੈਠੇ ਆ।
ਹਾਂਜੀ ਹਾਂਜੀ
ਫਿਰ ਮੈਂ ਸੋਚਿਆ ਯਾਰ ਵੀ ਜਿੱਦਾਂ ਦਾ ਮਰਜ਼ੀ ਦੌਰ ਹੋਵੇ, ਹੁਣ ਆਪਣਾ ਆਪਣਾ ਥੋੜ੍ਹਾ ਮਿਊਜ਼ਿਕ 'ਚ ਚੇਂਜ ਕਰਾਂਗੇ ਜ਼ਰੂਰ ਅੱਜ ਕੱਲ੍ਹ ਦਾ, ਲੇਕਿਨ ਗਾਇਕੀ ਰਵਾਇਤੀ ਉਹੀ ਰੱਖਾਂਗੇ।
ਹਾਂਜੀ ਹੂੰ
ਅਤੇ ਹੁਣ ਅਸੀਂ ਪੂਰੀ ਅੱਠ ਦਸ ਗਾਣਿਆਂ ਦੀ ਐਲਬਮ ਬਣਾਈ ਹੈ ਫਿਰ ਤੋਂ ਦੁਬਾਰਾ।
ਅੱਛਾ,
ਹੁਣ ਦੋ ਗਾਣੇ ਅਸੀਂ ਕੈਨੇਡਾ ਵੀ ਸ਼ੂਟ ਕਰਕੇ ਆਏ ਹਾਂ ਅਤੇ ਉਹ ਜਲਦੀ ਰਿਲੀਜ਼ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਹਰ ਰੰਗ, ਸੈਡ, ਰੋਮਾਂਟਿਕ, ਸੋਸ਼ਲ ਅਤੇ ਇੱਕ ਪੰਜਾਬ 'ਤੇ ਬਹੁਤ ਖੂਬਸੂਰਤ ਗਾਣਾ ਆ ਵੀ ਲੋਕਾਂ ਨੂੰ ਇੱਕ ਗੁਲ ਗੁਲਦਸਤਾ ਲੱਗੂਗਾ ਕਿ ਹਾਂ ਯਾਰ, ਜੇ ਇੰਨੇ ਚਿਰ ਬਾਅਦ ਐਲਬਮ ਕੀਤੀ ਕੰਠ ਨੇ ਤੇ ਕੋਈ ਗੱਲ ਹੈ।
ਵਾਹ ਜੀ ਵਾਹ।
ਅਸੀਂ ਪੂਰਾ ਜ਼ੋਰ ਲਾਇਆ, ਬਾਕੀ ਸਰੋਤਿਆਂ ਦੇ ਹੱਥ ਆ ਅਤੇ ਆਸ ਕਰਦੇ ਹਾਂ ਉਹਨਾਂ ਨੂੰ ਪਸੰਦ ਆਏਗਾ।
ਹੂੰ ਜ਼ਰੂਰ ਪਸੰਦ ਆਊਗਾ ਜੀ, ਕਿਉਂਕਿ ਸਾਨੂੰ ਆਸ ਹੈ ਇਸ ਗੱਲ ਦੀ। ਪਰ ਨਾਲੇ ਜਿੱਦਾਂ ਸੋਸ਼ਲ ਆਪਾਂ ਗੱਲ ਕਰ ਲਈਏ ਕਿ ਕਿਉਂਕਿ ਬਹੁਤ ਸਾਰੇ ਹੁਣ ਸੋਸ਼ਲ ਮੀਡੀਆ ਦਾ ਆ ਗਿਆ, ਉਹਦੇ ਵਿੱਚ ਸਾਡੇ ਬਜ਼ੁਰਗ ਵੀ ਬੈਠੇ ਆ, ਸਾਡੇ ਜਿਹੜੇ ਬੁੱਧੀਜੀਵੀ ਬੈਠੇ ਆ, ਉਹਨਾਂ ਦੀ ਹਮੇਸ਼ਾ ਹੀ ਆਸ ਹੁੰਦੀ ਆ ਕਿ ਜਿਹੜੇ ਕਲਾਕਾਰ ਨੇ ਉਹ ਕੁਛ ਸਮਾਜ ਨੂੰ ਬਿਹਤਰੀ ਵਾਸਤੇ ਵੀ ਜਿਹੜਾ ਆ ਕੁਛ ਨਾ ਕੁਛ ਦੇਣ। ਤੁਹਾਡੇ ਬਹੁਤ ਸਾਰੇ ਗਾਣੇ ਇੱਦਾਂ ਦੇ ਆਏ ਆ ਜਿਹੜੇ ਸਮਾਜਿਕ ਸਮੱਸਿਆਵਾਂ ਦੇ ਬਾਰੇ ਗੱਲ ਕਰਦੇ ਆ, ਸਮਾਜਿਕ ਇਸ਼ੂਜ਼ ਦੇ ਬਾਰੇ ਗੱਲ ਕਰਦੇ ਆ, ਜਾਂ ਸਾਡੇ ਸਮਾਜ ਸਮਾਜ ਦਾ ਚਿਤਰਨ ਕਰਦੇ ਆ। ਜਿੱਦਾਂ ਹੁਣ ਤੁਹਾਡਾ ਗਾਣਾ ਸੀ ਸਵੈਟਰ, ਪਰ ਤੁਸੀਂ ਇੱਕ ਗਾਣਾ ਜਿਹੜਾ ਬੜਾ ਟੱਚ ਹੋਇਆ ਕਿ ਪਿਓ ਪਿਓ ਦਾ ਜਿਹੜਾ ਗਾਣਾ ਸੀ, ਇਹ ਇਹ ਵੀ ਇੱਕ ਬੜੀ ਇੱਕ ਅਦਭੁਤ ਜਿਹਾ ਸੀਗਾ ਕਿ ਉਸ ਵੇਲੇ ਪਹਿਲਾਂ ਮੈਨੂੰ ਲੱਗਦਾ ਵੀ ਮਾਵਾਂ ਤੇ ਹੀ ਗੱਲਾਂ ਹੁੰਦੀਆਂ ਸੀ, ਉਹਦੇ ਬਾਰੇ ਜ਼ਰੂਰ ਦੱਸੋ।
ਹੂੰ ਨਹੀਂ, ਹਾਂ, ਉਸ ਗਾਣੇ ਤੋਂ ਪਹਿਲਾਂ ਮੇਰੇ ਖਿਆਲ ਨਹੀਂ ਕੋਈ ਬਾਪੂ ਤੇ ਜਾਂ ਪਿਓ ਤੇ ਗਾਣਾ ਆਇਆ ਸੀ, ਹੈ ਨਾ।
ਹਾਂਜੀ ਹਾਂ
ਉਹ ਗਾਣਾ ਇੱਦਾਂ ਹੀ ਕਿਸੇ ਰਾਈਟਰ ਨੇ ਮੈਨੂੰ ਭੇਜਿਆ ਕਿ ਪੁੱਤਾਂ ਦੀ ਪਿਓ ਦੀ ਬੜੀ ਲੋੜ ਹੁੰਦੀ, ਪੁੱਤਾਂ ਨੂੰ ਪਿਓ ਦੀ ਬੜੀ ਲੋੜ ਹੁੰਦੀ ਆ।
ਹਾਂਜੀ ਹਾਂਜੀ।
ਉਹ ਮੈਨੂੰ ਗੱਲ ਬੜੀ ਵਧੀਆ ਲੱਗੀ ਅਤੇ ਉਹ ਅਸੀਂ ਉਹ ਕੰਪੋਜ਼ ਕੀਤਾ, ਰਿਕਾਰਡ ਕੀਤਾ ਅਤੇ ਉਸ ਤੋਂ ਬਾਅਦ ਫਿਰ ਉਹ ਗਾਣਾ ਸੁਣਨ ਤੋਂ ਬਾਅਦ ਹੋਰ ਕਈ ਰਾਈਟਰਾਂ ਨੇ ਕੋਸ਼ਿਸ਼ ਕੀਤੀ।
ਇਹ ਤੋਂ ਪਹਿਲਾਂ ਤਾਂ ਮਾਵਾਂ ਠੰਡੀਆਂ ਛਾਵਾਂ, ਮਾਵਾਂ ਦੀ ਉਸਤਤ ਸੀ, ਪਿਓ ਸ਼ਾਇਦ ਇਗਨੋਰ ਕੀਤਾ ਹੋਇਆ ਸੀ।
ਮਾਂ, ਹਾਂ ਹਾਂ, ਨਹੀਂ ਨਹੀਂ ਸੀ।
ਹਾਂਜੀ
ਅਤੇ ਮੈਨੂੰ ਸਗੋਂ ਬਹੁਤ ਕਾਲ ਆਉਣੀਆਂ ਬਾਹਰੋਂ, ਕਾਲਸ ਆਉਣੀਆਂ ਵੀ ਕਹਿਣੇ ਯਾਰ ਸਾਡੇ ਕੋਲ ਨਾ ਫਾਦਰ ਡੇ ਲਾਉਣ 'ਤੇ ਕੋਈ ਗਾਣਾ ਹੀ ਨਹੀਂ ਸੀਗਾ ਫਾਦਰ ਡੇ 'ਤੇ, ਅਤੇ ਸਾਨੂੰ ਗਾਣਾ ਮਿਲ ਗਿਆ।
ਹਾਂਜੀ ਹਾਂ ਸਹੀ ਆ
ਪਰ ਮੇਰੇ ਤੋਂ ਬਾਅਦ ਹੁਣ ਚਲੋ ਕਾਫੀ ਗਾਣੇ ਆ ਗਏ। ਸੋ ਇੱਦਾਂ ਕਈ ਵਾਰੀ ਸਬੱਬ ਬਣਦਾ, ਕੋਈ ਚੰਗਾ ਤੁਹਾਨੂੰ ਸਬਜੈਕਟ ਮਿਲ ਜਾਵੇ।
ਜੀ।
ਮੈਂ ਪੱਗ ਗਾਣਾ ਵੀ ਗਾਇਆ, ਮੈਂ ਪਿੰਡ ਦੀਆਂ ਕੁੜੀਆਂ ਗੀਤ ਗਾਇਆ ਨਾ, ਮੈਂ ਹੁਣ ਇੱਕ ਨਵਾਂ ਗੀਤ ਗਾਇਆ ਸੀਗਾ ਮਾਂ ਵਰਸਸ ਛਾਂ, ਉਹ ਵੀ ਬਹੁਤ ਸੋਹਣਾ ਗਾਣਾ ਸੀ।
ਹਾਂਜੀ।
ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਕੁਛ ਨਾ ਕੁਝ ਸੋਸ਼ਲ ਜਿਹੜਾ ਉਹ ਆਪਣੇ ਗੀਤਾਂ ਨਾਲ ਕੋਈ ਨਾ ਕੋਈ ਮੈਸੇਜ ਦਿੰਦੇ ਰਹੀਏ।
ਵਾਹ ਜੀ ਵਾਹ। ਤੇ ਅਸੀਂ ਆਸ ਕਰਦੇ ਹਾਂ ਕਿ ਇੱਦਾਂ ਹੀ ਤੁਸੀਂ ਜਿਹੜਾ ਸਾਡੀ ਜਿਹੜੀ ਮਾਂ ਬੋਲੀ ਆ ਉਹਨੂੰ ਹੋਰ ਅਮੀਰ ਕਰਦੇ ਰਹੋਗੇ। ਤੇ ਜਾਂਦੇ ਜਾਂਦੇ ਸਾਡੇ ਜਿਹੜੇ ਦੋਸਤ ਮਿੱਤਰ ਆ ਉਹਨਾਂ ਦੇ ਨਾਲ ਕੋਈ ਸਾਂਝ ਪਾਉਣੀ ਆ ਤਾਂ ਜ਼ਰੂਰ, ਕੋਈ ਟਾਈਮ ਵੀ ਕਾਫੀ ਹੋ ਗਿਆ, ਮੈਂ ਤਾਂ ਚਾਹੁੰਦਾ ਵੀ ਚੱਲੇ
ਤਾਂ ਮੈਂ ਤੁਹਾਡੀ ਗੱਲ ਤੋਂ ਕਿਹਾ ਵੀ ਮਾਂ ਬੋਲੀ ਨੂੰ ਅਸੀਂ ਨਹੀਂ ਅਮੀਰ ਕਰ ਰਹੇ, ਮਾਂ ਬੋਲੀ ਸਾਨੂੰ ਅਮੀਰ ਕਰ ਰਹੀ ਆ।
ਜੀ।
ਦੇਖੋ ਅੱਜ ਚੰਗੇ ਕੱਪੜੇ ਪਾ ਲਏ ਆ, ਬੜੀ ਇੱਦਾਂ ਦੀ ਸਿਚੁਏਸ਼ਨ ਸੀਗੀ ਵੀ ਦੱਸ ਨਹੀਂ ਸਕਦੇ। ਅਸੀਂ ਕੁਛ ਗਾਇਆ ਪੰਜਾਬੀ ਵਿੱਚ ਹੈ ਨਾ, ਅਤੇ ਪੰਜਾਬੀ ਮਾਂ ਬੋਲੀ ਨੇ ਸਾਨੂੰ ਬਹੁਤ ਕੁਛ ਦਿੱਤਾ, ਸਾਨੂੰ ਇੱਜ਼ਤ, ਸ਼ੋਹਰਤ, ਦੌਲਤ ਸਭ ਕੁਛ ਬਖਸ਼ ਦਿੱਤਾ। ਸੋ ਅਸੀਂ ਮਾਂ ਬੋਲੀ ਲਈ ਕੁਝ ਨਹੀਂ ਕੀਤਾ, ਜੋ ਕੀਤਾ ਸਾਨੂੰ ਸਾਡੀ ਮਾਂ ਬੋਲੀ ਨੇ ਸਾਡੇ ਲਈ ਕੀਤਾ।
ਹੂੰ
ਸੋ ਇਹੀ ਸਤਿਕਾਰ ਆ ਸਾਰਿਆਂ ਦਾ ਧੰਨਵਾਦ ਆ ਕਿ ਤੁਸੀਂ ਇਸੇ ਤਰ੍ਹਾਂ ਪੰਜਾਬੀ ਬੋਲੀ ਨੂੰ ਪਿਆਰ ਕਰਦੇ ਰਹੋ ਤੇ ਜਿਵੇਂ ਜਿਵੇਂ ਸਾਡੀ ਡਿਊਟੀ ਲਾਈ ਆ ਮਾਲਕ ਨੇ ਕਿ ਸਾਨੂੰ ਆਵਾਜ਼ ਦਿੱਤੀ ਆ, ਉਹਦੇ ਜ਼ਰੀਏ ਅਸੀਂ ਵੀ ਆ ਉਹਨੂੰ ਗਾ ਕੇ ਲੋਕਾਂ ਦੇ ਵਿੱਚ ਜਿਹੜੀ ਨਵੀਂ ਜਨਰੇਸ਼ਨ ਆ ਥੋੜ੍ਹਾ ਜਿਹਾ ਉਹਦੇ ਤੱਕ ਪਹੁੰਚਾਉਂਦੇ ਰਹੀਏ, ਸਾਡੀ ਵੀ ਡਿਊਟੀ ਲੱਗੀ ਆ।
ਬਿਲਕੁਲ।
ਸੋ ਸਭ ਦਾ ਹੀ ਬਹੁਤ ਸਤਿਕਾਰ ਤੇ ਬਹੁਤ ਹੀ ਧੰਨਵਾਦ, ਬੜਾ ਚੰਗਾ ਲੱਗਾ ਤੁਹਾਡੇ ਸਟੂਡੀਓ ਆ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ। ਤੇ ਦੋਸਤੋ, ਇਹ ਸਨ Kanth Kaler ਸਾਹਿਬ, ਜਿਨ੍ਹਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ ਤੇ ਜਿਹਦੀ ਆਪਾਂ ਗੱਲ ਕਰਦੇ ਸੀ ਕਿ ਇਹ ਜਿਹੜੇ ਗੀਤ ਆ, ਗੀਤਕਾਰੀ ਆ ਜਾਂ ਸੱਭਿਆਚਾਰ ਆ ਸਾਡਾ, ਸਾਡੇ ਜਿਹੜੇ ਸ਼ਬਦ ਆ ਉਹਨਾਂ ਨੂੰ ਮਾਰਨ ਨਹੀਂ ਦਿੰਦੇ। ਸਾਡੇ ਜਿਹੜੇ ਗੀਤ ਆ, ਇਹਨਾਂ ਦੀਆਂ ਜਿਹੜੀਆਂ ਚੀਜ਼ਾਂ ਰਿਕਾਰਡ ਹੋ ਗਈਆਂ ਆ, ਉਹ ਸਾਡੇ ਜੇ ਕਹਿ ਲਓ ਕਿ ਅੱਜ ਤੋਂ ਪੰਜਾਹ ਸਾਲ ਬਾਅਦ ਇਹ ਕਿਸੇ ਨੇ ਦੇਖਣਾ ਹੋਵੇ ਵੀ ਪਿਛਲਾ ਪੰਜਾਬ ਕਿੱਦਾਂ ਦਾ ਹੁੰਦਾ ਸੀ, ਸ਼ਾਇਦ ਉਹ Kanth Kaler ਸਾਹਿਬ ਦੇ ਗਾਣਿਆਂ ਤੋਂ ਹੀ ਪਤਾ ਲੱਗ ਜਾਣਾ ਸੀ ਵੀ ਉਸ ਵੇਲੇ ਇੱਦਾਂ ਦੇ ਯੂਥ ਹੁੰਦੇ ਸੀ, ਇੱਦਾਂ ਦੀ ਉਹਨਾਂ ਦੀ ਸੋਚ ਹੁੰਦੀ ਸੀ, ਇੱਦਾਂ ਦਾ ਸਾਡਾ ਸਮਾਜ ਹੁੰਦਾ ਸੀ। ਤੇ ਜਿੱਦਾਂ ਪਹਿਲਾਂ ਵੀ ਆਪਾਂ ਗੱਲ ਕਰਦੇ ਸੀ ਕਿ ਸੰਗੀਤ ਬਹੁਤ ਜ਼ਰੂਰੀ ਆ ਸਾਡੇ ਇਕੱਲਾ ਮਾਨਸਿਕ ਵਿਕਾਸ ਵਾਸਤੇ ਨਹੀਂ, ਸਾਡੀ ਸਾਰੀ ਸ਼ਖਸੀਅਤ ਦਾ ਵਿਕਾਸ ਕਰਨ ਦੇ ਵਿੱਚ ਸੰਗੀਤ ਦਾ ਬਹੁਤ ਵੱਡਾ ਯੋਗਦਾਨ ਆ। ਤੇ ਇਸੇ ਕਰਕੇ ਅੱਜ ਅਸੀਂ ਤੁਹਾਡੇ ਰੂਬਰੂ ਵੀ ਇਹਨਾਂ ਨੂੰ ਕੀਤਾ ਆ, Kanth Kaler ਸਾਹਿਬ ਨੂੰ, ਤੇ ਆਸ ਕਰਦੇ ਹਾਂ ਕਿ ਤੁਸੀਂ ਇਹ ਜਿਹੜੀ ਇੰਟਰਵਿਊ ਆ ਤੁਸੀਂ ਲਾਈਕ ਕਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਕੰਠ ਸਾਹਿਬ, ਤੇ ਆਸ ਕਰਦੇ ਹਾਂ ਕਿ ਨੈਕਸਟ ਟਾਈਮ ਜਦੋਂ ਤੁਸੀਂ ਆਓ, ਜ਼ਿਆਦਾ ਸਮੇਂ ਲਈ ਆਓ, ਕਿਉਂਕਿ ਹੁਣ ਤੁਸੀਂ ਵਾਪਸ ਵੀ ਜਾਣਾ ਆ, ਤੇ ਜਦੋਂ ਵੀ ਇੱਥੇ Brisbane ਦੇ ਵਿੱਚ ਸ਼ੋਅ ਤੁਹਾਡਾ ਹੋਇਆ, ਬਹੁਤ ਛੇਤੀ ਹੋਵੇਗਾ, ਤੇ ਤੁਸੀਂ ਆਪਾਂ ਫੇਰ ਤੁਹਾਡੇ ਦਰਸ਼ਨ ਕਰਾਂਗੇ।
ਸ਼ੁਕਰੀਆ ਜੀ, ਧੰਨਵਾਦ।
ਤੇ ਜੀ, ਤੇ ਦੋਸਤੋ ਹੁਣ ਰੱਖਿਓ ਆਪਣਾ ਖਿਆਲ, ਕਿਸੇ ਵੀ ਤਰ੍ਹਾਂ ਦੀ ਫੀਡਬੈਕ ਦੇਣੀ indoz TV ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਜ਼ਰੂਰ ਜੀ, ਜ਼ਰੂਰ।
ਆਪਣਾ ਰੱਖਿਓ ਖਿਆਲ, ਰੱਬ ਰਾਖਾ, ਸਤਿ ਸ੍ਰੀ ਅਕਾਲ।